ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਔਰ ਉਸ ਦਾ ਇਲਾਕਾ ਬੀਤ।
ਅਕਾਲੀ ਦਲ ਤੋਂ ਬਿਨਾਂ ਕਿਸੇ ਨੇ ਕੱਖ ਨਹੀਂ ਦਿੱਤਾ। ਇਹਨਾਂ ਨੇ ਗੱਲਾਂ ਮਾਰੀਆਂ ਨੇ, 2.5 ਸਾਲ ਵੀ ਗੱਲਾਂ ਮਾਰੀਆਂ ਨੇ ਤੇ ਅੱਗੇ ਵੀ ਇਹਨਾਂ ਨੇ ਗੱਲਾਂ ਹੀ ਮਾਰਨੀਆਂ ਨੇ।
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਹੈ, ਤੁਹਾਨੂੰ 92 ਸੀਟਾਂ ਜਿਤਾਈਆਂ ਹੈ, ਤੁਸੀਂ ਬੀਤ ਲਈ ਕੀ ਕੀਤਾ?
ਕਿ ਜਿਹੜਾ ਨਸ਼ਾ ਔਰ ਮਾਈਨਿੰਗ ਆਮ ਆਦਮੀ ਪਾਰਟੀ ਨੂੰ ਪਹਿਲਾਂ ਡਾਇਨ ਲੱਗਦਾ ਤਾਂ ਅੱਜ ਉਹ ਡਾਰਲਿੰਗ ਕਿਉਂ ਲੱਗਣ ਲੱਗ ਪਿਆ?
ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਬੱਚਿਆਂ ਨੂੰ ਬਚਾ ਲਓ, ਇਹ ਰਾਜਨੀਤੀ ਨਾ ਕਰੋ।
ਸਾਡੇ ਬੀਚ ਦੇ ਵਿੱਚ ਨੌਜਵਾਨ ਮੁੰਡੇ ਕਮ ਸੇ ਕਮ ਵੀ ਰੋਜ਼ ਦੇ ਇੱਕ ਮਰਦੇ ਪਏ ਆ। ਅੱਜ ਸਾਡੇ ਬੀਚ ਦੇ ਵਿੱਚ ਨਸ਼ਾਖੋਰੀ ਜਿਹੜੀ ਉਹ ਬੰਦ ਨਹੀਂ ਹੋ ਰਹੀ।
ਇੱਕ ਡਾਕਟਰ ਸੀ ਜਿਹੜਾ ਲੋਕਾਂ ਨੂੰ ਵਧੀਆ ਥੋੜੀ ਸਹੂਲਤ ਦਿੰਦਾ ਸੀ, ਉਹ ਵੀ ਡੈਪੂਟੇਸ਼ਨ ਤੇ ਚੱਕ ਲਿਆ ਇਹਨਾਂ ਨੇ।
ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦੀ ਦੇ ਵਿੱਚ ਵਸਦਾ ਹੋਇਆ ਇਲਾਕਾ ਹੈ। ਹਾਲਾਂਕਿ ਹਰ ਇੱਕ ਹਲਕੇ ਦੀਆਂ, ਹਰ ਇੱਕ ਇਲਾਕੇ ਦੀਆਂ ਆਪੋ ਆਪਣੀ ਕਿਸਮ ਦੀਆਂ ਸਮੱਸਿਆਵਾਂ ਹੁੰਦੀਆਂ ਨੇ। ਜਦੋਂ ਵੀ ਚੋਣਾਂ ਹੁੰਦੀਆਂ, ਚਾਹੇ ਵਿਧਾਨ ਸਭਾ ਚੋਣਾਂ ਹੋਣ, ਚਾਹੇ ਲੋਕ ਸਭਾ ਚੋਣ ਹੋਣ, ਇੱਥੋਂ ਤੱਕ ਕਿ ਚਾਹੇ ਪਿੰਡ ਦੀ ਸਰਪੰਚੀ ਦੀ ਚੋਣ ਹੋਵੇ, ਪਿੰਡ ਦੀਆਂ ਸੱਥਾਂ ਦੇ ਵਿੱਚ ਸਿਆਸੀ ਚਰਚਾ ਜ਼ਰੂਰ ਹੁੰਦੀ ਹੈ। ਅੱਜ ਅਸੀਂ ਝੁੰਗੀਆਂ ਯਾਨੀ ਕਿ ਬੀਤ ਹਲਕੇ ਦੇ ਕਸਬੇ ਝੁੰਗੀਆਂ 'ਚ ਪਹੁੰਚੇ ਹਾਂ। ਤਮਾਮ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਨੇ, ਪਾਰਟੀਆਂ ਦੇ ਵਰਕਰ ਵੀ ਨੇ, ਵਲੰਟੀਅਰ ਵੀ ਨੇ ਤੇ ਆਮ ਲੋਕ ਵੀ ਨੇ। ਅਸੀਂ ਗੱਲਾਂ ਕਰਦੇ ਹਾਂ ਔਰ ਪੁੱਛਦੇ ਹਾਂ ਹੁਣ ਤੱਕ ਕਿਹੜੀਆਂ ਪਾਰਟੀਆਂ ਨੇ ਇਹਨਾਂ ਦੀ ਬਾਂਹ ਫੜੀ ਹੈ, ਕਿਉਂਕਿ ਚਾਹੇ ਅਕਾਲੀ ਦਲ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਦੀ ਨਵੀਂ ਸਰਕਾਰ ਹੋਏ, ਚਾਹੇ ਕਾਂਗਰਸ ਹੋਏ, ਤਮਾਮ ਲੋਕਾਂ ਨੇ ਇੱਥੇ ਰਾਜ ਕੀਤਾ। ਲੇਕਿਨ ਇਹਨਾਂ ਲੋਕਾਂ ਦੀਆਂ ਹੁਣ ਤੱਕ ਕਿੰਨੀਆਂ ਕੁ ਸਮੱਸਿਆਵਾਂ ਦੀ ਸੁਣਵਾਈ ਹੋਈ ਹੈ, ਇਹ ਲੋਕ ਆਪਣੀ ਜ਼ੁਬਾਨੀ ਦੱਸਣਗੇ। ਬੀਤ ਦਾ ਜਦੋਂ ਨਾਮ ਆਂਦਾ ਨਾ, ਮੈਂ ਕਈ ਵਾਰ ਅਸੀਂ ਟੀਵੀ ਤੇ ਡਿਬੇਟ ਚੱਲਦੀ ਹੈ, ਗੱਲਬਾਤ ਚੱਲਦੀ ਹੈ, ਉਹ ਕਹਿੰਦੇ ਬੀਤ ਦਾ ਕੀ ਮਤਲਬ ਹੈ ਕਿ ਬੀਤ ਇਲਾਕਾ ਕਿਹੜਾ? ਪਹਿਲਾਂ ਬੀਤ ਦੀ ਖੂਬਸੂਰਤੀ ਜ਼ਰੂਰ ਦੱਸੋ।
ਕੋਈ ਵੀ ਗੱਲ ਪਹਿਲੋਂ ਚੱਲਦੀ ਹੈ ਨਾ, ਇੱਥੇ ਪਤਾ ਬਾਅਦ ਚੱਲਦਾ ਹੈ। ਬਾਅਦ ਚੱਲਣੇ ਬਾਅਦ ਇਹ ਇਲਾਕਾ ਇੰਨਾ ਅੱਗੇ ਫਾਰਵਰਡ ਹੋ ਜਾਂਦਾ ਹੈ ਕਿ ਬਾਕੀ ਦੇ ਨੂੰ ਵੀ ਪਿੱਛੇ ਛੱਡ ਜਾਂਦਾ ਹੈ।
ਜਿਹੜਾ ਬੀਤ ਹੈ ਉਹ ਫਾਰਸੀ ਦਾ ਸ਼ਬਦ ਹੈ ਜਿਸ ਦਾ ਮਤਲਬ ਹੁੰਦਾ ਹੈ ਹਾਈ ਤੇ ਡਰਾਈ, ਉੱਚਾ ਤੇ ਸੁੱਕਾ। ਇਸ ਲਈ ਜਿਹੜਾ ਇਹ ਕਹਿ ਰਹੇ ਕਿ ਬਾਅਦ ਚ ਪੁੱਛਦਾ, ਇਦਾਂ ਨਹੀਂ। ਟੈਕਨੋਲੋਜੀ ਆ ਚੁੱਕੀ ਹੈ, ਸਮਾਂ ਬਦਲ ਚੁੱਕਾ ਹੈ, ਵਿਗਿਆਨ ਦਾ ਯੁੱਗ ਹੈ। ਇਦਾਂ ਦੀ ਨਹੀਂ ਹੈ ਕਿ ਬਾਅਦ ਚ ਗੱਲ ਪੁੱਛਦੀ ਹੈ। ਅੱਜ ਕੱਲ੍ਹ ਲਗਾਤਾਰ ਲੋਕਾਂ ਕੋਲ ਹਰ ਬੇਟ ਤੋਂ ਬੀਤ ਨਹੀਂ ਬਣਿਆ, ਬੀਤ ਦਾ ਅਰਥ ਹੀ ਫਾਰਸੀ ਅੰਦਰ ਹਾਈ ਐਂਡ ਡਰਾਈ ਹੁੰਦਾ ਹੈ, ਉੱਚਾ ਤੇ ਸੁੱਕਾ।
ਬੇਟ ਤੋਂ ਬੀਤ ਬਣ ਗਿਆ।
ਤੇ ਇਸ ਲਈ ਇਹ ਪਹਾੜੀ ਤੇ ਵਸਿਆ ਏਰੀਆ ਹੈ ਔਰ ਇਸੇ ਲਈ ਇਸ ਨੂੰ ਬੀਤ ਕਿਹਾ ਜਾਂਦਾ ਹੈ।
ਬੀਤ ਦੇ ਲੋਕ ਜੇ ਕਿਸੇ ਸਮੱਸਿਆ ਤੋਂ ਜੂਝ ਰਹੇ ਨੇ, ਹਾਲਾਂਕਿ ਸਭ ਪੰਜਾਬ 'ਚ ਕੀ ਪੂਰੇ ਦੇਸ਼ ਭਰ ਦੇ ਵਿੱਚ ਸਮੱਸਿਆਵਾਂ ਨੇ, ਲੇਕਿਨ ਪਾਰਟਿਕੂਲਰ ਜੇ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ, ਕੀ ਲੱਗਦਾ ਸਭ ਤੋਂ ਵੱਡੀ ਸਮੱਸਿਆ ਕੀ ਹੈ?
ਆ ਦੇਖੋ, ਚਿੱਟਾ ਹਾਥੀ ਬਣ ਕੇ ਖੜਾ ਸੀਗਾ, ਕਰੋੜਾਂ ਰੁਪਏ ਚਿੱਟੇ ਹਾਥੀ ਦੇ ਖਾ ਗਏ। ਉਸ ਤੋਂ ਬਾਅਦ ਇੱਕ ਡਾਕਟਰ ਨਹੀਂ ਵੜਿਆ।
ਕਮਿਊਨਿਟੀ ਹੈਲਥ ਸੈਂਟਰ ਦੀ ਗੱਲ ਕਰ ਰਹੇ
ਹਾਂਜੀ, ਕਮਿਊਨਿਟੀ ਹੈਲਥ ਸੈੱਲ ਦੀ ਗੱਲ ਕਰਦਾ ਪਿਆ। ਅੱਜ ਤੱਕ ਕਰੋੜਾਂ ਰੁਪਏ ਖਾ ਗਏ। ਚੰਦੂ ਮਾਜਰਾ ਜੀ ਆਪਣਾ ਇਲੈਕਸ਼ਨ 'ਚ ਪਹਿਲੇ ਇਸ ਪਹਿਲੇ ਤੇ ਇਲੈਕਸ਼ਨ ਜਿੱਤੇ ਹੈਗੇ ਆ, 5 ਸਾਲ ਉਹ ਐਮਪੀ ਰਹੇ ਹੈਗੇ ਆ। ਸਾਡੇ ਬੀਤ ਨੂੰ 1 ਰੁਪਿਆ ਨਹੀਂ ਉਹ ਦੇ ਗਏ। ਕਿਉਂ ਨਹੀਂ ਦੇ ਗਏ? ਇਸ ਤੋਂ ਪਹਿਲਾਂ ਆ ਮਨੀਸ਼ ਤਿਵਾੜੀ ਜੀ ਕਾਂਗਰਸ ਵੱਲੋਂ ਉਹ ਜਿੱਤ ਕੇ ਗਏ। ਸਾਡੇ ਬੀਤ ਇਲਾਕੇ ਨੂੰ 1 ਰੁਪਈਆ ਨਹੀਂ ਦੇ ਕੇ, ਕੋਈ ਹਿਸਾਬ ਕਿਤਾਬ ਨਹੀਂ ਦੇ ਕੇ ਗਏ ਅੱਜ ਤੱਕ।
ਪ੍ਰੋਫੈਸਰ ਚੰਦੂ ਮਾਜਰਾ ਉਹ ਕਹਿ ਰਹੇ ਕਿ 1 ਰੁਪਿਆ ਨਹੀਂ ਦਿੱਤਾ, ਚਿੱਟਾ ਹਾਥੀ ਆ ਬਿਲਡਿੰਗ ਜ਼ਰੂਰ ਬਣੀ ਸੀ ਲੇਕਿਨ
ਇਹ ਨਹੀਂ ਆਪ ਇਹ ਕਿਹਾ ਵੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬੀਤ ਦੇ ਵਿੱਚ 30 ਬੈੱਡ ਦਾ ਹਸਪੀਟਲ ਤਿਆਰ ਕਰਕੇ ਦਿੱਤਾ, ਤੇ ਤੁਸੀਂ RTI ਤਹਿਤ ਜਾਣਕਾਰੀ ਲੈ ਲਓ ਤੇ 18 8 ਡਾਕਟਰ, ਇੱਕ SMO ਉਸ ਟਾਈਮ ਤਾਇਨਾਤ ਕੀਤਾ ਸੀ ਉੱਥੇ, ਉਹ ਜਾਣਕਾਰੀ ਲੈ ਸਕਦੇ ਤੁਸੀਂ। ਜਦੋਂ ਕਾਂਗਰਸ ਦੀ ਸਰਕਾਰ ਆਈ, ਉਹ ਸਾਰੇ ਡਾਕਟਰ ਜਿਹੜੇ ਆ ਉਹ ਚੱਕ ਲਏ ਗਏ। ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇੱਕ ਡਾਕਟਰ ਸੀ ਜਿਹੜਾ ਲੋਕਾਂ ਨੂੰ ਵਧੀਆ ਥੋੜ੍ਹੀ ਸਹੂਲਤ ਦਿੰਦਾ ਸੀ, ਉਹ ਵੀ ਡੈਪੂਟੇਸ਼ਨ ਤੇ ਚੱਕ ਲਿਆ ਇਹਨਾਂ ਨੇ।
ਇੱਕ ਅੰਕਲ ਨੇ ਕਿਹਾ ਕਿ ਸਾਡੇ ਹਲਕੇ ਨੂੰ 1 ਰੁਪਿਆ ਨਹੀਂ ਦਿੱਤਾ। 55 ਲੱਖ ਰੁਪਈਆ ਸਾਡੇ ਹਲਕੇ ਦੇ ਵਿੱਚ ਵੰਡਿਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ। ਜਦੋਂ ਤੁਹਾਡਾ ਪੌਡਕਾਸਟ ਮੁੱਕਦਾ, ਮੈਂ ਜਨਤਕ ਉਹਦੇ ਵਿੱਚ ਨੀਚੇ ਦਊਗਾ ਪੂਰੀ PDF ਬਣਾ ਕੇ, 55 ਲੱਖ ਕਿਹੜੇ ਕਿਹੜੇ ਪਿੰਡ ਗਏ ਆ।
ਹਸਪੀਟਲ ਦੇ ਵਿੱਚ ਜਦੋਂ ਸਰਕਾਰ ਨੇ ਹਸਪੀਟਲ ਬਣਾ ਕੇ ਇਹਨਾਂ ਨੂੰ ਦਿੱਤਾ, ਜਾਂਦਿਆਂ ਜਾਂਦਿਆਂ ਇਹਨਾਂ ਨੇ ਡਾਕਟਰ ਉੱਥੇ ਤਾਇਨਾਤ ਕਰ ਦਿੱਤੇ, ਲੇਕਿਨ ਉਸ ਤੋਂ ਬਾਅਦ ਸਰਕਾਰ ਕਾਂਗਰਸ ਦੀ ਆਈ, ਡਾਕਟਰ ਇੱਥੋਂ ਚੱਕ ਲੈ ਗਏ। ਆਮ ਡਾਕਟਰਾਂ ਨਾਲ ਜਦੋਂ ਗੱਲ ਕਰਦੇ ਸੀ ਇੱਥੇ ਕਿਉਂ ਨਹੀਂ ਆਉਂਦੇ, ਤਾਂ ਉਹਨਾਂ ਨੇ ਕਿਹਾ ਵੀ ਇੱਥੇ ਪੱਟੀ ਕਰਨ ਤੋਂ ਬਾਅਦ ਹੱਥ ਧੋਣ ਲਈ ਪਾਣੀ ਵੀ ਨਹੀਂ ਨਸੀਬ ਹੁੰਦਾ। ਉਸ ਤੋਂ ਬਾਅਦ ਮਾਨਯੋਗ ਡਿਪਟੀ ਸਪੀਕਰ ਸਾਹਿਬ ਨੇ 42 ਲੱਖ ਦੀ ਲਾਗਤ ਦੇ ਨਾਲ ਇੱਥੇ ਟਿਊਬਵੈੱਲ ਲਵਾ ਕੇ ਦਿੱਤਾ ਔਰ ਹੁਣ ਕੋਸ਼ਿਸ਼ ਹੈ ਸਿਹਤ ਸਹੂਲਤਾਂ ਨੂੰ ਉੱਪਰ ਚੱਕਣ ਲਈ, ਕਿਉਂਕਿ ਜਿਹੜਾ 70 ਸਾਲ ਦਾ ਵਿਗੜਿਆ ਹੋਇਆ ਤਾਣਾ ਬਾਣਾ ਹੈ, ਉਹਨੂੰ ਸਹੀ ਕਰਨ ਲਈ ਸਮਾਂ ਲੱਗੂਗਾ।
ਇਹ ਲੋਕ ਦੱਸਣਗੇ, ਹਸਪੀਟਲ 'ਚ ਡਾਕਟਰ ਹੈਗੇ ਆ? ਹੈਗੇ?
ਦੇਖੋ ਜੀ, ਅਸੀਂ ਮੌਜੂਦਾ ਪਾਰਟੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਜਿਹੜੇ ਇਹਨਾਂ ਦੇ ਸਵਾਲ ਹੈ ਕਿ ਹਸਪੀਟਲ ਦਿੱਤਾ ਜਾਂ ਕੀ ਦਿੱਤਾ, ਇਹ ਸਵਾਲ ਤਾਂ ਅਸੀਂ ਤਾਂ ਕਰ ਸਕਦੇ ਹਾਂ ਜੇ ਸਾਡੀ ਸਰਕਾਰ ਬਣੀ ਨੂੰ ਮਹੀਨਾ ਹੋਇਆ ਹੋਵੇ। ਤੁਸੀਂ 2.5 ਸਾਲ ਬਾਅਦ ਕਹਿੰਦੇ ਹੋ ਕਿ ਅਸੀਂ 70 ਸਾਲ ਦਾ ਢਾਂਚਾ ਸਵਾਰਾਂਗੇ। ਜਦੋਂ ਤੁਸੀਂ ਇਲੈਕਸ਼ਨ 'ਚ ਖੜੇ ਸੀ, ਉਦੋਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਸੀ, ਸਾਨੂੰ ਜਿਤਾ ਦਿਓ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਹੈ, ਤੁਹਾਨੂੰ 92 ਸੀਟਾਂ ਜਿਤਾਈਆਂ ਹੈ। ਤੁਸੀਂ ਬੀਤ ਲਈ ਕੀ ਕੀਤਾ ਤੁਸੀਂ?
ਹਸਪੀਟਲ 'ਚ ਡਾਕਟਰ ਹੈਗੇ ਆ ਆਮ?
ਬਿਲਕੁਲ ਨਹੀਂ ਹੈਗਾ ਜੀ।
ਹੈ ਨਹੀਂ, ਨਹੀਂ ਹੈ, ਇੱਕ ਡਾਕਟਰ ਹੈ।
ਇੱਕ ਡਾਕਟਰ ਹੈ।
ਇੱਕ ਡਾਕਟਰ।
3 ਮਹੀਨੇ ਤਾਲਾ ਲੱਗਿਆ ਰਿਹਾ ਹਸਪੀਟਲ ਨੂੰ, ਖਬਰ ਵੀ ਲੱਗੀ ਪਰ ਡਾਕਟਰ ਫਿਰ ਵੀ ਆਇਆ ਨਹੀਂ। ਆਪਾਂ ਨੂੰ ਮੁਹੱਲਾ ਕਲੀਨਿਕ ਖੋਲਣ ਦੀ ਕੀ ਲੋੜ ਹੈ?
ਬਾਕੀ ਪਾਰਟੀਆਂ ਵਾਲਿਆਂ ਨੇ ਇਹ ਪੁੱਛਿਆ ਕਿ ਕਿਆ ਕੀਤਾ ਹੈ। ਮੈਂ ਤੁਹਾਨੂੰ ਦੱਸ ਦਿੰਨਾ, 2.5 ਸਾਲਾਂ ਦੀਆਂ ਸਾਡੀਆਂ ਪ੍ਰਾਪਤੀਆਂ ਦੱਸ ਦਿੰਨਾ। ਪ੍ਰਿਯੰਕਾ ਜੀ, ਤੁਸੀਂ ਇਸ ਇਲਾਕੇ ਦੇ ਜੰਮਪਲ ਹੈ। ਜਦ ਤੁਸੀਂ ਗੜ੍ਹਸ਼ੰਕਰ ਤੋਂ ਝੁੰਗੀਆਂ ਨੂੰ ਚੱਲਦੇ ਸੀਗੇ, ਚੂਲਾਂ ਟੁੱਟ ਜਾਂਦੀਆਂ ਸੀਗੀਆਂ ਤੁਰਦਿਆਂ ਦੀਆਂ, ਸੜਕ ਦਾ ਕੀ ਹਾਲ ਸੀਗੇ, ਕਿੱਡੇ ਕਿੱਡੇ ਖੱਡੇ ਸੀਗੇ। ਅੱਜ ਤੁਹਾਨੂੰ ਗੜ੍ਹਸ਼ੰਕਰ ਤੋਂ ਝੁੰਗੀਆਂ ਨੂੰ 10 ਮਿੰਟ ਨਹੀਂ ਲੱਗਦੇ, 10 ਮਿੰਟ ਨਹੀਂ ਲੱਗਦੇ ਗੜ੍ਹਸ਼ੰਕਰ ਤੋਂ ਝੁੰਗੀਆਂ ਨੂੰ।
ਜਿਹੜੀਆਂ ਸੜਕਾਂ ਬੀਤਦੀਆਂ ਹੈ, ਉਹਦੇ ਹਾਲਾਤ ਕਿਆ ਹੈ, ਬੀਤਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ ਸੜਕਾਂ ਬਣੀਆਂ, ਆਮ ਆਦਮੀ ਪਾਰਟੀ ਦਾ
ਨਹੀਂ ਮੈਮ, ਇਹ ਸਾਨੂੰ ਰੋੜੀ ਸਾਹਿਬ ਨੇ ਸੜਕ ਦਿੱਤੀ ਹੈ ਅੱਜ ਸਾਨੂੰ ਜੋ
ਪ੍ਰਧਾਨ ਮੰਤਰੀ ਯੋਜਨਾ ਦੇ ਬੋਰਡ ਲੱਗੇ ਹੋਏ ਆ, ਇੱਥੇ ਭੱਠੇ ਦੇ ਉੱਪਰ ਵੀ ਲੱਗੇ ਆ, ਉਹ ਥੱਲੇ ਵੀ ਲੱਗੇ ਹੋਏ ਆ।
ਇਹ ਧਰਮ ਦੀ ਰਾਜਨੀਤੀ ਤੋਂ ਉੱਪਰ ਨਹੀਂ ਉੱਠ ਸਕਦੇ, ਇਹ ਸਿਰਫ ਧਰਮ ਦੀ ਰਾਜਨੀਤੀ ਕਰ ਸਕਦੇ।
ਪ੍ਰਧਾਨ ਮੰਤਰੀ ਯੋਜਨਾ।
ਇਹ ਜਿਹੜੀ ਸੜਕ ਹੈ, ਇਹ ਸੜਕ ਜਿਹੜੀ ਟੁੱਟੀ ਕਿੱਦਾਂ, ਇਹ ਦੱਸੋ।
ਅੱਗੇ ਆਓ।
ਕਿੰਨੇ ਮਾਈਨਿੰਗ ਦੇ ਜਿਹੜੇ ਟਰੱਕ ਜਿਹੜੇ ਆ 70 70 ਟਨ ਦੇ ਇਸ ਰੋਡ ਤੇ ਚੱਲਦੇ, ਉਹ ਕਿਹਦੇ ਚੱਲਦੇ?
ਹੁਣ ਵੀ ਚੱਲਦੇ ਐ, ਹੁਣ ਵੀ ਚੱਲਦੇ ਐ, ਇਹ ਹੁਣ ਵੀ ਚੱਲਦੇ ਐ, ਇਹ ਹੁਣ ਨਹੀਂ ਟੁੱਟਣੀ ਕਿਉਂਕਿ ਸਹੀ ਨੀਤ ਨਾਲ ਸੜਕ ਬਣੀ ਐ।
ਉਹ ਕਿਹਦੇ ਕਿੰਨੇ ਧਰਨੇ? ਨਹੀਂ ਨਹੀਂ, ਕਿੰਨੇ ਧਰਨੇ ਲੱਗੇ? ਕਿੰਨੇ ਧਰਨੇ ਲੱਗੇ ਤਾਂ ਸੜਕ ਬਣੀ?
ਇਹ ਹੁਣ ਨਹੀਂ ਟੁੱਟਣੀ, ਇਹ ਹੁਣ ਨਹੀਂ ਟੁੱਟਣੀ ਕਿਉਂਕਿ ਸਹੀ ਨੀਤ ਨਾਲ ਬਣੀ ਐ।
ਲੋਕ 35 35 ਮੌਤਾਂ, 35 ਮੌਤਾਂ ਹੋ ਚੁੱਕੀਆਂ ਸੜਕ ਦੇ।
ਨਹੀਂ
ਸੜਕ ਦਾ ਕ੍ਰੈਡਿਟ, ਸੜਕ ਦਾ, ਇੱਕ ਮਿੰਟ, ਸੜਕ ਦਾ ਕ੍ਰੈਡਿਟ ਕਿਵੇਂ? ਸੜਕ,
ਇੱਕ ਮਿੰਟ ਜੀ, ਇੱਕ ਮਿੰਟ। ਅਸਲ 'ਚ ਗੱਲ ਇਹ ਹੈ ਕਿ ਜਿਹੜਾ ਸਾਡਾ ਇਲਾਕਾ, ਇਹ ਕੋਈ ਸਰਕਾਰ ਹੋਵੇ, ਕੋਈ ਇੱਥੇ ਦੇ ਲੋਕਲ ਨੁਮਾਇੰਦੇ ਵੀ ਰਹੇ, ਇਸ ਇਲਾਕੇ ਦੀ ਅਣਦੇਖੀ ਕੀਤੀ ਗਈ। ਇਹ ਇਲਾਕਾ ਬਿਲਕੁਲ ਪੰਜਾਬ ਦੇ ਭੂਗੋਲਿਕ ਤੋਂ ਵੱਖਰਾ, ਇੱਥੇ ਕਿਸੇ ਨੇ ਇਲਾਕੇ ਦੀ ਬਾਂਹ ਨਹੀਂ ਫੜੀ। ਸਾਰੀਆਂ ਸਰਕਾਰਾਂ ਨੇ ਵਿਤਕਰਾ ਕਰਦਾ। ਜਿਵੇਂ ਸਰਕਾਰਾਂ ਚਾਹੁੰਦੀਆਂ ਕਿ ਲੋਕ ਆਪਸ 'ਚ ਬਟੇ ਰਹਿਣ, ਲੋਕ ਬਟੇ ਨੇ, ਅਸੀਂ ਲੋਕਾਂ।
ਠੀਕ ਹੈ, ਸੜਕਾਂ ਨਾਲੀਆਂ ਤੋਂ ਆਪਾਂ ਸੜਕਾਂ ਨਾਲੀਆਂ।
ਇਹਨਾਂ ਨੂੰ ਪੁੱਛੋ ਵੀ ਜਿਹੜੀ ਗੜੀ ਮਾਨਸੋਲ ਤੋਂ ਖੁਰਾਲਗੜ੍ਹ ਨੂੰ ਸੜਕ ਜਾਂਦੀ ਹੈ, ਉਹ ਬਰਸਾਤ ਦੀ ਉਹਦੀ ਪੁਲੀ ਟੁੱਟੀ ਹੈ, ਅੱਜ ਤੱਕ ਠੀਕ ਆ ਤੇ ਨਹੀਂ ਹੋਈ?
ਉਹ ਬਰਸਾਤ ਜਿਹੜੀ ਆਈ ਉਹ ਪੂਰੇ ਦੇਸ਼ 'ਚ ਆਈ ਹੈ ਔਰ ਵੱਡੇ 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 ਵੱਡੀਆਂ ਸੜਕਾਂ, ਵੱਡੀਆਂ ਵੱਡੀਆਂ ਸੜਕਾਂ ਨਿਸਤਾ ਨਬੂਦ ਹੋਈਆਂ ਉਹਦੇ ਵਿੱਚ।
ਨਹੀਂ ਨਹੀਂ, ਉਹ ਫਿਰ ਉਹ ਹੁਣ ਕਿੰਨਾ ਟਾਈਮ ਦੇਖੋ, ਟਾਈਮ ਕਿ ਉਹ ਬਣੀ ਕਾਹਦੇ ਨਹੀਂ ਹੁਣ ਤੱਕ? ਹੁਣ ਤੱਕ ਬਣੀ ਨਹੀਂ, ਨਹੀਂ, ਹੁਣ ਤੱਕ ਬਣੀ ਕਾਹਦੇ ਨਹੀਂ?
ਉਹ ਵੀ ਬਣੂਗੀ, ਉਹ ਵੀ ਬਣੂਗੀ, ਪੈਸੇ ਪਾਸ ਹੈ, ਬਣ ਕੇ ਰਹੂਗੀ।
ਕਦੋਂ ਬਣੀ?
ਠੀਕ
ਪਹਿਲਾਂ ਗੱਲ ਹੈਗੀ ਮੈਡਮ ਜੀ, ਸਾਰਾ ਸਾਡਾ ਇਲਾਕਾ ਪਿਛੜਿਆ ਹੋਇਆ ਇਲਾਕਾ। ਗੱਲ ਕਰਦੇ ਆ, ਸਾਰੀਆਂ ਪਾਰਟੀਆਂ, ਵੱਖ-ਵੱਖ ਪਾਰਟੀਆਂ ਆਈਆਂ, ਕਿਸੇ ਨੇ ਸਾਡੇ ਇਲਾਕੇ ਦਾ ਬਹੁਤਾ ਸਵਾਰਿਆ ਨਹੀਂ। ਭਲਾ ਮੈਂ ਸਾਡੀ ਰਾਜ ਸੱਤਾ ਪਾਰਟੀ 'ਚ ਕੋਈ ਹੱਕ ਨਹੀਂ ਰਹਿੰਦਾ ਸਾਡਾ, ਕੋਈ ਬੰਦਾ ਜਿੱਤਿਆ ਨਹੀਂ। ਸਾਡੇ ਪਿੰਡ ਡਿਸਪੈਂਸਰੀ ਖੁੱਲੀ ਹੈ, ਲਗਭਗ 40 ਸਾਲ ਹੋ ਗਏ, ਅੱਜ 20 ਸਾਲ ਹੋ ਗਏ ਬਗੈਰ ਡਾਕਟਰ ਤੋਂ ਚੱਲ ਰਹੀ। ਹਰੇਕ ਪਾਰਟੀ ਦੇ ਬੰਦਾ ਨੁਮਾਇੰਦਾ ਜਿੱਤਿਆ, ਅੱਜ ਤੱਕ ਡਾਕਟਰ ਨਹੀਂ ਹੈ। ਦਰਜਾ 4 ਕਰਮਚਾਰੀ ਪੱਟੀਆਂ ਕਰਦਾ ਪਿਆ ਉੱਥੇ ਮਹਿੰਦਵਾਲੀ ਪਿੰਡ ਵਿੱਚ। ਰਾਜ ਕਰਦੇ, ਤੁਸੀਂ ਵੀ ਰਾਜ ਕਰਦੇ ਨਾ, 4 ਸਾਲ ਹੋ ਗਏ, ਤੁਸੀਂ ਕੀਤਾ ਗਿਆ।
ਮੈਡਮ ਜੀ, ਬਿਲਕੁਲ ਇਹਨਾਂ ਦਾ ਕਹਿਣਾ ਸੱਚ ਹੈ। ਇਹਨੇ ਕਿਹਾ ਵੀ 40 ਸਾਲ ਹੋ ਗਏ ਉਹ ਜਿਹੜੀ ਡਿਸਪੈਂਸਰੀ ਚੱਲ ਰਹੀ ਹੈ। 40 ਸਾਲ ਤੋਂ ਬੀਜੇਪੀ, ਅਕਾਲੀ ਦਲ ਤੇ ਕਾਂਗਰਸ ਨੇ ਰਾਜ ਕੀਤਾ। ਨੋ ਨੋ, ਅਸੀਂ ਥੇ, ਸਾਰਾ ਪੰਜਾਬ ਸੀਗਾ। ਉਹਨਾਂ ਨੇ ਸਾਰਾ ਜਿਹੜੀ ਸਾਡੀ ਜਿਹੜੀ ਪਾਰਟੀ ਹੈ, ਜਿਹੜੀ ਪਾਰਟੀ ਆਮ ਪਾਰਟੀ ਹੁਣ ਆਈ ਹੈ, ਉਹਨਾਂ ਆਂਦਿਆਂ ਨੇ ਖੁਰਾਲ ਸਾਹਿਬਗੜ੍ਹ ਉੱਥੇ ਮਹੱਲਾ ਕਲੀਨਿਕ ਖੋਲਤਾ, ਹੈਬੋਵਾਲ ਖੋਲਤਾ, ਇੱਥੇ ਵੀ ਡਾਕਟਰ ਬੈਠਦਾ, ਇੱਥੇ ਟਿਊਬਵੈੱਲ ਲਾ ਕੇ ਦਿੱਤਾ। ਇਹਨਾਂ ਲੋਕਾਂ ਨੇ ਲੋਕਾਂ ਤੇ ਪਰਚੇ ਕਰਾਏ, ਹੋਰ ਕੁਝ ਕੀਤਾ ਨਹੀਂ ਅੱਜ ਤੱਕ। ਬੀਤ ਲੜਾ ਲੜਾ ਕੇ ਨਾ ਪਾਰਟੀਆਂ ਨੇ ਮਾਰਤਾ।
ਅੱਛਾ, ਅਕਾਲੀ ਦਲ ਤੇ ਇੱਕ ਮਿੰਟ, ਸਵਾਲ ਅਕਾਲੀ ਦਲ ਨੂੰ। ਅਕਾਲੀ ਦਲ ਨੂੰ ਆਪਾਂ ਜਿੱਥੇ ਵੀ ਜਾਂਦੇ ਆ, ਇਹਨਾਂ ਨੇ ਵੀ ਕਹਤਾ, ਕਹਿੰਦੇ ਸਵਾਏ ਪਰਚੇ ਤੋਂ ਅਕਾਲੀ ਦਲ ਨੇ ਕੁਛ ਨਹੀਂ ਕੀਤਾ, ਬਹੁਤ ਇਲਜ਼ਾਮ ਲੱਗਦੇ।
ਮੈਡਮ ਦੇਖੋ, ਸਾਡੇ ਬੀਤ ਦੇ ਲਈ ਪਹਿਲਾਂ ਸਿਹਤ ਸਹੂਲਤਾਂ ਦੀ ਗੱਲ ਕਰ ਲਓ। ਸਿਹਤ ਸਹੂਲਤਾਂ ਦੇ ਵਿੱਚ 30 ਬੈੱਡ ਦਾ ਹਸਪੀਟਲ ਅੰਕਲ ਨੇ ਸ਼ੁਰੂ ਦੇ ਵਿੱਚ ਕਿਹਾ, ਸੁਣ ਲਓ, ਕੰਮਾਂ ਦੀ ਗੱਲ ਕਰਨੀ ਆ, ਕੰਮਾਂ ਤੋਂ ਬਿਨਾਂ ਨਹੀਂ ਅਸੀਂ ਕਿਹੜਾ ਇਹਨਾਂ ਨਾਲ ਲੜਨਾ ਆ, ਕੰਮਾਂ ਦੀ ਗੱਲ ਕਰਾਂਗੇ। 30 ਬੈੱਡ ਦਾ ਹਸਪੀਟਲ ਮਨਾਰੇ ਬੇਗਮਪੁਰਾ ਬਣਾ ਕੇ ਦਿੱਤਾ ਤੇ ਇਹਨਾਂ ਬੰਦਿਆਂ ਨੇ 70% ਕੰਮ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ, ਉਹ ਅਧੂਰੇ ਦਾ ਉਦਘਾਟਨ ਭਗਵੰਤ ਮਾਨ ਜੀ ਕਰਕੇ ਚਲੇ ਗਏ, ਹੈ ਨਾ?
ਜੇ ਇੱਕ ਬਣਾਈ ਹੋਈ ਚੀਜ਼ 10 ਸਾਲਾਂ 'ਚ ਨਹੀਂ ਪੂਰੀ ਹੋ ਸਕੀ, ਉਹ 2 ਸਾਲਾਂ 'ਚ ਕਿੱਦਾਂ ਹੋ ਜੂਗੀ, ਦੱਸੋ ਮੈਨੂੰ? 10 ਸਾਲ ਸਰਕਾਰ ਨੇ ਰਾਜ ਕੀਤਾ, 10 ਸਾਲਾਂ 'ਚ ਦੋ ਚੀਜ਼ਾਂ ਕਲੀਅਰ ਨਹੀਂ ਹੋਈਆਂ, ਦੋ ਹੀ ਦੱਸ ਰਹੇ, ਮਨਾਰੇ ਬੇਗਮਪੁਰਾ ਤੇ ਹਸਪੀਟਲ, ਦੋਨੋਂ ਚੀਜ਼ਾਂ ਇਹਨਾਂ ਤੋਂ ਕਲੀਅਰ ਨਹੀਂ ਹੋਈਆਂ। ਉਦਘਾਟਨ ਅਸੀਂ ਕਰਤਾ, ਟਿਊਬਵੈੱਲ 8 ਸਾਲਾਂ ਬਾਅਦ ਚਾਲੂ ਹੋ ਰਿਹਾ।
ਉਹ ਕਹਿ ਰਹੇ ਕਿ ਜਦੋਂ ਚਾਲੂ ਹੀ ਨਹੀਂ ਹੋਇਆ, ਉਦਘਾਟਨ ਕਿਸ ਚੀਜ਼ ਦਾ ਕੀਤਾ?
ਮਨਾਰੇ ਬੇਗਮਪੁਰਾ 10 ਸਾਲ ਪਹਿਲਾਂ ਸ਼ੁਰੂ ਕੀਤਾ, ਉਦਘਾਟਨ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ।
ਜੇਕਰ
ਮੈਡਮ, ਇੱਕ ਗੱਲ ਪੁੱਛਣੀ, ਇਹ ਭਾਈ ਸਾਹਿਬ ਦੀ ਗੱਲ ਹੈ, ਭਾਈ ਸਾਹਿਬ ਦੀ ਗੱਲ ਹੈ ਆ। ਇਹਨਾਂ ਨੇ ਪੋਸਟ ਪਾਈ ਹੋਈ ਹੈ, 2015 ਤੋਂ ਬਾਅਦ ਮਿਲੇਗਾ ਡੀਏ। ਦੱਸੋ ਡੀਏ ਟੀਏ ਮੁਲਾਜ਼ਮਾਂ ਦਾ ਕਿੱਥੇ ਆ?
ਹਾਂਜੀ,
ਡੀਏਡੀਏ ਮੁਲਾਜ਼ਮਾਂ ਦਾ। ਸਿਹਤ ਸਹੂਲਤਾਂ ਦੀ ਗੱਲ ਸਾਰਿਆਂ ਨੇ ਰੱਖੀ, ਕਿਸੇ ਨੂੰ ਲੱਗਿਆ ਸਹੀ ਹੈ, ਕਿਸੇ ਨੂੰ ਲੱਗਿਆ ਹਲੇ ਅੰਡਰ ਪ੍ਰੋਗਰੈਸ ਹੈ, ਠੀਕ ਹੈ। ਦੂਜਾ ਮੁੱਦਾ ਹੈ, ਕਿਉਂਕਿ ਮੈਂ ਵੀ ਇੱਥੇ ਪੜ੍ਹੀ ਹਾਂ, 12ਵੀਂ ਤੱਕ ਮੈਂ ਇੱਥੇ ਪੜ੍ਹੀ ਹਾਂ, ਉਸ ਤੋਂ ਬਾਅਦ ਮੈਂ ਨਵਾਂ ਸ਼ਹਿਰ ਪੜ੍ਹੀ ਹਾਂ। ਐਜੂਕੇਸ਼ਨ ਸਭ ਤੋਂ ਵੱਡਾ ਵੱਡਾ ਜਿਹੜਾ ਮੁੱਦਾ ਹੈ, ਪੂਰੇ ਵਾਲੇ ਟਰਸਟ ਜੋ ਹੈ ਉਹਨਾਂ ਦੇ ਵੱਲੋਂ ਕਾਲਜ ਚਲਾਇਆ ਜਾ ਰਿਹਾ। ਪੂਰੇ 20 ਇਲਾਕੇ ਦੇ ਵਿੱਚ ਹਾਲੇ ਤੱਕ ਕੋਈ ਜਿਹੜਾ ਹਾਇਰ ਐਜੂਕੇਸ਼ਨ ਦੇ ਲਈ ਕਾਲਜ ਨਹੀਂ ਹੈ। ਐਮਪੀ ਜਿਹੜੇ ਹੈ ਉਹ ਰਹੇ ਮਨੀਸ਼ ਤਿਵਾੜੀ ਰਹੇ ਹੈ, ਪ੍ਰੋਫੈਸਰ ਚੰਦੂ ਮਾਜਰਾ ਵੀ ਰਹੇ ਹੈ। ਹੁਣ ਆਮ ਆਦਮੀ ਪਾਰਟੀ, ਕਿਉਂਕਿ ਆਪਾਂ ਰੂਲਿੰਗ ਪਾਰਟੀ ਨੂੰ ਜ਼ਿਆਦਾ ਸਵਾਲ ਕਰਾਂਗੇ, ਇਹ ਆਬਵੀਅਸ ਜਿਹੀ ਗੱਲ ਹੈ। ਸੋ ਹੁਣ ਕੀ, ਹਾਲਾਂਕਿ ਠੀਕ ਹੈ ਤੁਹਾਨੂੰ ਕੁਐਸਚਨ ਕਰਨਾ ਬਣਦਾ ਨਹੀਂ, ਅਸੀਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ, ਤੁਸੀਂ ਸਪੋਰਟਰ ਹੋ, ਤੁਸੀਂ ਕਦੀ ਤੁਹਾਨੂੰ ਲੱਗਦਾ ਡਿਪਟੀ ਸਪੀਕਰ ਰੌੜੀ ਨੇ ਤੁਸੀਂ ਕਦੀ ਇਸ ਚੀਜ਼ ਦੀ ਮੰਗ ਰੱਖੀ ਕਿ ਸਾਡੇ ਇਲਾਕੇ ਦੇ ਵਿੱਚ ਕਾਲਜ ਵੀ ਚਾਹੀਦਾ ਹੈ ਸਰਕਾਰੀ?
ਬਿਲਕੁਲ ਮੰਗ ਰੱਖੀ, ਪਰ ਮੈਡਮ ਗੱਲ 2 ਸਾਲ ਦੀ ਹੈ। 2 ਸਾਲ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਵੱਡੇ ਵੀਰ ਜਗਦੇਵ ਜੀ ਖੜੇ ਆ ਇੱਥੇ, ਇਹਨਾਂ ਦੇ ਬੱਚੇ ਸਰਕਾਰੀ ਸਕੂਲ ਗੁਰਬਿਸ਼ਨਪੁਰੀ ਭਵਾਨੀਪੁਰ ਚ ਪੜ੍ਹੇ ਆ। ਸਾਡੀ ਬੱਚੀ ਅੱਜ 98% ਨੰਬਰ ਲੈ ਕੇ ਪਾਸ ਹੋਈ। ਬੀਤ ਇਲਾਕੇ ਦੇ 45 ਬੱਚੇ ਐਦਾਂ ਦੇ ਜਿਹੜੇ ਨਾਨ ਮੈਡੀਕਲ 90% ਨੰਬਰਾਂ ਨਾਲ ਪਾਸ ਕਰਕੇ ਗਏ।
ਤੁਸੀਂ ਦੱਸੋ ਕਿੰਨੀਆਂ ਸਰਕਾਰੀ ਪੋਸਟਾਂ ਭਰੀਆਂ ਤੁਸੀਂ? ਸਾਰੇ ਸਕੂਲ ਖਾਲੀ ਹੈ, ਤੁਸੀਂ ਕੱਚੇ ਅਧਿਆਪਕਾਂ ਨੂੰ ਪੱਕੇ ਨਹੀਂ ਕੀਤਾ। ਸਾਨੂੰ ਇਹ ਜਵਾਬ ਦਿਓ, ਉਹ ਬੱਚੇ ਦੀ ਮਿਹਨਤ ਹੈ ਕਿ ਬੱਚਾ ਫਸਟ ਆਇਆ ਹੈ, ਸਰਕਾਰ ਦਾ ਕੀ ਯੋਗਦਾਨ ਹੈ ਉਹਦੇ 'ਚ? ਇਹ ਦੱਸੋ ਜੀ।
ਮੇਰੀ ਬੇਟੀ ਦੀ ਗੱਲ ਹੋ ਰਹੀ ਹੈ, ਇਸ ਕਰਕੇ ਮੈਂ ਬੋਲਣਾ ਚਾਹੁੰਦਾ। ਅਸੀਂ ਆਪਣੀ ਬੇਟੀ ਨੂੰ ਸਰਕਾਰੀ ਸਕੂਲ 'ਚ ਪਾਇਆ, ਪਰ 2 ਸਾਲ ਲਗਾਤਾਰ ਇਹਨਾਂ ਕੋਲ ਆਪਾਂ ਟਿਊਸ਼ਨ ਪੜ੍ਹਾਈ ਉਹਨਾਂ
ਪੜ੍ਹਾਈ ਹੈ, ਉਹ ਤਾਂ ਕਹਿ ਰਹੇ
ਇਹਨਾਂ ਦਾ ਮੈਂ ਧੰਨਵਾਦ ਕਰਦਾ, ਇਹਨਾਂ ਦੀ ਮਿਹਰਬਾਨੀ ਨਾਲ ਉਹ ਬੱਚੀ ਨੇ 97%
ਬਸ ਹੋਰ ਨਹੀਂ ਕੋਈ ਗੱਲ।
ਮਸਲਾ ਇਹ ਹੈ, ਗੁਰਬੀਸ਼ਨਪੁਰੀ ਸਕੂਲ ਦੇ ਵਿੱਚ ਨਾਨ ਮੈਡੀਕਲ ਕਾਮਰਸ ਦੇ ਟੀਚਰ ਪੂਰੇ ਹੈ ਇਸ ਗੱਲ।
ਮੇਰੀ ਨਾਨ ਮੈਡੀਕਲ ਦੇ ਮੈਡਮ ਤਿੰਨ ਫਿਜ਼ਿਕਸ ਦੇ ਲੈਕਚਰਰ ਪ੍ਰੈਜ਼ੈਂਟ ਹੈ, ਕੈਮਿਸਟਰੀ ਦੇ ਲੈਕਚਰਰ ਪ੍ਰੈਜ਼ੈਂਟ ਹੈ, ਬਾਇਓ ਦੇ ਲੈਕਚਰਰ ਪ੍ਰੈਜ਼ੈਂਟ।
ਸਕੂਲਾਂ ਟੀਚਰ
ਬਿਲਕੁਲ, ਮੇਰੇ ਨਾਲ ਚੱਲੋ, ਫਿਜ਼ਿਕਸ ਲੈਕਚਰਰ।
ਮੈਂ ਆਪਣੇ ਸਾਥੀ ਬਲਜਿੰਦਰ ਜੀ ਨੂੰ ਪੁੱਛਣਾ ਚਾਹਨਾ। ਬਲਜਿੰਦਰ ਜੀ, ਤੁਸੀਂ ਵਧਾਈ ਦੇ ਪਾਤਰ ਹੋ ਕਿਉਂਕਿ ਤੁਸੀਂ ਇੱਕ ਟਿਊਸ਼ਨ ਸੈਂਟਰ ਚਲਾ ਰਹੇ ਹੋ।
ਮੈਮ ਦੇਖੋ, ਸਾਡਾ ਸਕੂਲ, ਸਾਡਾ ਪਿਪਲੀਵਾਲ ਸਕੂਲ, ਠੀਕ ਹੈ, ਇਹਨਾਂ ਦੀ ਸਰਕਾਰਾਂ 'ਚ ਬੰਦ ਰਿਹਾ ਜੀ, ਇਹਨਾਂ ਦੀ ਸਰਕਾਰ 'ਚ ਬੰਦ ਰਿਹਾ ਤੇ ਅਕਾਲੀ ਦਲ ਕਾਂਗਰਸ ਦੀ ਸਰਕਾਰ 'ਚ ਬੰਦ ਹੋਇਆ ਜੀ। ਸਾਡਾ ਸਕੂਲ ਪਿਪਲੀਵਾਲ ਦਾ ਰੌੜੀ ਸਾਹਿਬ ਨੇ ਖਲਵਾਇਆ, ਠੀਕ ਹੈ ਜੀ। ਹੁਣ ਉੱਥੇ ਬੱਚੇ ਵੀ ਪੜ੍ਹ ਰਹੇ ਹੈ, ਤਿੰਨ ਟੀਚਰ ਹੈ ਜੀ ਉੱਥੇ ਸਰਕਾਰੀ ਟੀਚਰ। ਇਹ ਸਰਕਾਰੀ ਟੀਚਰਾਂ ਦੀ ਗੱਲ ਕਰ ਰਹੇ ਹੈ। ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹ ਰਹੇ ਤੇ ਅੱਜ ਉਹ ਸਰਕਾਰੀ ਸਕੂਲ ਜਾ ਰਹੇ ਹੈ। ਮੇਰੀ ਭੈਣ, ਖੁਦ ਮੇਰੀ ਭੈਣ ਜੀ 96% ਨੰਬਰ ਸਰਕਾਰੀ ਸਕੂਲ 'ਚੋਂ ਲਏ ਉਹਨੇ।
ਜਿਹੜੀ ਮਰਜ਼ੀ ਤੁਸੀਂ ਸਹੂਲਤਾਂ ਦੀ ਗੱਲ ਕਰ ਲਓ, ਭਾਵੇਂ ਤੁਸੀਂ ਸਿਹਤ ਸਹੂਲਤਾਂ ਦੀ ਗੱਲ ਕਰ ਲਓ, ਭਾਵੇਂ ਤੁਸੀਂ ਕਿਸੇ ਵੈਲਫੇਅਰ ਸਕੀਮਾਂ ਦੀ ਗੱਲ ਕਰੋ, ਅਕਾਲੀ ਦਲ ਤੋਂ ਬਿਨਾਂ ਕਿਸੇ ਨੇ ਕੱਖ ਨਹੀਂ ਦਿੱਤਾ। ਇਹਨਾਂ ਨੇ ਗੱਲਾਂ ਮਾਰੀਆਂ ਨੇ, 2.5 ਸਾਲ ਵੀ ਗੱਲਾਂ ਮਾਰੀਆਂ ਨੇ ਤੇ ਅੱਗੇ ਵੀ ਇਹਨਾਂ ਨੇ ਗੱਲਾਂ ਹੀ ਮਾਰਨੀਆਂ ਨੇ।
ਮੇਰੇ ਪਿੰਡ ਪਿਪਲੀਵਾਲ ਦਾ ਸਕੂਲ ਬੰਦ ਹੋਇਆ ਸਰਕਾਰ ਦੀ ਘਟੀਆ ਕਾਰਗੁਜ਼ਾਰੀ ਕਾਰਨ। ਉਸ ਤੋਂ ਬਾਅਦ ਮੈਂ ਡਿਪਟੀ ਸਪੀਕਰ ਸਾਹਿਬ ਨੂੰ ਬੇਨਤੀ ਲਾਓ, ਮੇਰੀ ਬੇਨਤੀ ਸੁਣੋ, ਬੱਚੇ ਹੁਣ ਵੀ ਉੱਥੇ ਪੜ੍ਹਦੇ ਆ। ਮੈਂ ਰੌੜੀ ਸਾਹਿਬ ਨੂੰ ਬੇਨਤੀ ਲਾਈ, ਅਸੀਂ ਚੰਡੀਗੜ੍ਹ ਗਏ, ਉਸ ਸਕੂਲ ਨੂੰ ਮੁੜ ਤੋਂ ਚਾਲੂ ਕਰਾਇਆ।
ਜਦੋਂ ਤੱਕ ਸਕੂਲਾਂ ਦੇ ਵਿੱਚ ਤੁਸੀਂ ਪੈਸਾ ਨਹੀਂ ਦਿਓਗੇ, ਇਨਫਰਾਸਟ੍ਰਕਚਰ ਨਹੀਂ ਦਿਓਗੇ, ਬੱਚੇ ਆਪਣੇ ਮਾਪੇ ਕਦੇ ਵੀ ਨਹੀਂ ਉੱਥੇ ਪੜ੍ਹਾ ਸਕਦੇ। ਹੁਣ ਰੌੜੀ ਸਾਹਿਬ ਨੇ ਉੱਥੇ 10 ਲੱਖ ਰੁਪਇਆ ਸਾਡੇ ਸਕੂਲ ਨੂੰ ਦਿੱਤਾ ਹੈ, 5 ਲੱਖ ਇੱਕ ਵਾਰ, 2.5 ਲੱਖ ਇੱਕ ਵਾਰ, 2.5 ਲੱਖ ਇੱਕ ਵਾਰ। ਔਰ ਉੱਥੇ ਦੋ ਸਰਕਾਰੀ ਟੀਚਰ ਭੇਜੇ, ਇੱਕ ਪੰਚਾਇਤ ਨੇ ਆਪਣੇ ਲੈਵਲ ਤੇ ਰੱਖਿਆ। ਅੱਜ ਮੇਰੇ ਪਿੰਡ ਦਾ ਬੱਚਾ 500 ਦੇ ਵਿੱਚੋਂ 500 ਅੰਕ ਪ੍ਰਾਪਤ ਕਰਕੇ ਪੂਰੇ ਪੰਜਾਬ 'ਚ ਫਸਟ ਆਇਆ।
ਐਮਪੀ ਮਨੀਸ਼ ਤਿਵਾੜੀ ਰਹੇ ਹੈ। ਮਨੀਸ਼ ਤਿਵਾੜੀ ਦਾ ਰਿਪੋਰਟ ਕਾਰਡ ਦੱਸਣਾ ਤੁਹਾਡੇ ਚੋਂ ਕੌਣ ਬੋਲਣਾ ਚਾਹੁੰਦਾ, ਕਿਉਂਕਿ ਉਹ ਐਮਪੀ ਰਹੇ। ਜੇ ਉਹਨਾਂ ਦੀ ਜਗ੍ਹਾ ਉਹਨਾਂ ਦਾ ਕੋਈ ਪੱਖ ਰੱਖਣ ਦੇ ਲਈ ਕੋਈ ਖੜਾ ਤਾਂ ਉਹ ਵੀ ਦੱਸ ਸਕਦਾ ਹੈ ਕਿ ਮਨੀਸ਼ ਤਿਵਾੜੀ ਦਾ ਕਾਰਜਕਾਲ ਐਜ਼ ਐਮਪੀ ਕਿਵੇਂ ਰਿਹਾ।
ਮੈਡਮ ਜੀ, ਲੋਕਾਂ ਨੇ ਪੂਰੇ ਉਤਸ਼ਾਹ ਦੇ ਨਾਲ ਪਿਛਲੀ ਵਾਰ ਮਨੀਸ਼ ਤਿਵਾੜੀ ਨੂੰ ਇੱਥੋਂ ਜਿਤਾ ਕੇ ਭੇਜਿਆ। ਐਨ ਹਾਂਜੀ, ਕੋਈ ਪ੍ਰੋਜੈਕਟ ਨਹੀਂ, ਉਹ ਤਾਂ ਪਿੰਡਾਂ 'ਚ ਵੜਿਆ ਨਹੀਂ, ਮੁੜ ਕੇ ਆ ਕੇ ਉਹ ਆਇਆ ਹੀ ਨਹੀਂ।
ਪ੍ਰੋਜੈਕਟ ਲੈ ਕੇ ਆਏ? ਕੋਈ ਪ੍ਰੋਜੈਕਟ ਲੈ?
ਉਹਨੇ ਮੈਂ ਆਪਣੇ ਪਿੰਡ ਤੋਂ ਅਸੀਂ ਪੂਰਾ ਜ਼ੋਰ ਲਾ ਕੇ ਉਹ ਜਿਤਾ ਕੇ ਭੇਜੇ। ਪਹਿਲਾਂ ਚੰਦੂ ਮਾਜਰਾ ਭੇਜਿਆ ਸੀ, ਉਹ ਤੋਂ ਬਾਅਦ ਫਿਰ ਉਹ ਭੇਜਿਆ। ਉਹਨੇ 1 ਰੁਪਈਏ ਦੀ ਗ੍ਰਾਂਟ, ਮੈਂ 13 ਤੋਂ ਲੈ ਕੇ 18 ਤੱਕ ਰਿਹਾ, ਉਦੋਂ ਐਮਪੀ ਸੀਗਾ ਚੰਦੂ ਮਾਜਰਾ ਜੀ, ਉਹ ਤੋਂ ਬਾਅਦ ਫਿਰ ਉਹ ਬਣੇ। ਇਹਨਾਂ ਦੋਹਾਂ ਬੰਦਿਆਂ ਨੇ ਸਾਡੇ ਪਿੰਡ ਟਿੱਬੀਆਂ ਦੇ ਵਿੱਚ 1 ਰੁਪਈਏ ਦੀ ਗ੍ਰਾਂਟ ਨਹੀਂ ਦਿੱਤੀ।
ਮਨੀਸ਼ ਤਿਵਾੜੀ ਦੀ ਗੱਲ ਬਿਲਕੁਲ ਠੀਕ ਹੈ ਕਿ ਲੋਕਾਂ ਨੇ ਬਹੁਤ ਉਤਸ਼ਾਹ ਨਾਲ ਜਿਤਾਇਆ ਸੀ। ਉਦੋਂ ਅਸੀਂ ਵੀ ਸ਼ਾਮਲ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਸੀ ਰਲ ਮਿਲ ਕੇ। ਤੇ ਉਦੋਂ ਮਨੀਸ਼ ਤਿਵਾੜੀ ਜਦੋਂ ਕੰਪੇਨ ਚੱਲਦੀ ਸੀ, ਉਦੋਂ ਉਹ ਕਹਿੰਦੇ ਸੀ ਅਸੀਂ 50-50 ਕਰੋੜ ਦੇ ਪ੍ਰੋਜੈਕਟ ਲੈ ਕੇ ਆਵਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ ਤੇ ਲੋਕਾਂ ਨੂੰ ਲੱਗਦਾ ਵੀ ਸੀ ਕਿ ਉਹ ਲਿਆਉਣਗੇ, ਪਰ ਉਹ ਇਹ ਬਦਕਿਸਮਤੀ ਰਹੀ ਕਿ ਉਹ ਬਿਲਕੁਲ ਹੀ ਪ੍ਰੋਜੈਕਟ ਨਹੀਂ ਲਿਆ ਸਕੇ, ਬਿਲਕੁਲ ਕੋਈ ਉਹਨੇ ਪ੍ਰੋਜੈਕਟ ਨਹੀਂ ਲਿਆਂਦਾ ਤੇ ਕੰਮ ਨਹੀਂ ਕੀਤਾ, ਇਸੇ ਕਰਕੇ ਇੱਥੋਂ ਭੱਜ ਗਏ ਉਹ।
ਮਨੀਸ਼ ਤਿਵਾੜੀ ਬਾਰੇ ਹੋਰ ਕਿਸੇ ਨੂੰ ਲੱਗਦਾ ਵੀ ਉਹਨਾਂ ਨੇ ਕੋਈ, ਚਲੋ 20 ਇਲਾਕੇ ਦੇ ਹੀ ਦੱਸ।
101% ਜ਼ੀਰੋ, 101% ਜ਼ੀਰੋ। ਨਸ਼ਿਆਂ ਦਾ ਕਾਰੋਬਾਰ ਬਹੁਤ ਜ਼ਿਆਦਾ ਹੋ ਗਿਆ ਸਾਡੇ ਬੀਤ ਵਿੱਚ, ਠੀਕ ਹੈ, ਇਸ ਚੀਜ਼ ਨੂੰ ਨੱਥ ਪਵਾਓ।
ਸਾਡੀ ਪੋਲੂਸ਼ਨ ਦੀ ਸਮੱਸਿਆ ਸੀ। ਹਿਮਾਚਲ ਦੇ ਬਾਰਡਰ ਤੇ ਸਾਡਾ ਪਿੰਡ ਹੈ ਮਹਿੰਦਵਾਣੀ, ਉੱਥੇ ਇੱਕ ਫੈਕਟਰੀ ਲੱਗੀ ਹੈ ਜਿਹੜਾ ਅੱਤ ਦਾ ਪੋਲੂਸ਼ਨ ਹੁਣ ਵੀ ਹੈ। ਉੱਥੇ ਲੋਕਾਂ ਨੇ ਸੰਘਰਸ਼ ਲੜਿਆ ਵੱਡੇ ਪੱਧਰ ਤੇ, ਸਾਰੀਆਂ ਪਾਰਟੀਆਂ ਨੇ ਆ ਕੇ ਉੱਥੇ ਸਮਰਥਨ ਦਿੱਤਾ, ਸਾਰੀਆਂ ਪਾਰਟੀਆਂ ਨੇ, ਕੋਈ ਨੈਸ਼ਨਲ ਪਾਰਟੀ, ਖੇਤਰੀ ਪਾਰਟੀ, ਸਾਰੇ ਆਏ ਨੇ। ਸਾਬਕਾ ਜਿਹੜੇ ਮੈਂਬਰ ਪਾਰਲੀਮੈਂਟ ਚੰਦੂ ਮਾਜਰਾ ਜੀ ਉਹ ਵੀ ਆਏ ਨੇ, ਵਰਤਮਾਨ ਜਿਹੜੇ ਮਨੀਸ਼ ਤਿਵਾੜੀ ਉਹ ਵੀ ਆਏ ਨੇ, ਹਰ ਪਾਰਟੀ ਦੇ ਲੋਕ ਆਏ ਨੇ ਉੱਥੇ, ਲੀਡਰ ਆਏ ਨੇ। ਸਾਡੀ ਜਿਹੜੀ ਸਮੱਸਿਆ ਦੀ ਇਹ ਆਵਾਜ਼ ਸੀ, ਇਹ ਮਨੀਸ਼ ਤਿਵਾੜੀ ਨੇ ਪਾਰਲੀਮੈਂਟ ਜ਼ਰੂਰ ਉਠਾਈ, ਇਹ ਉਹਦਾ ਅਸੀਂ ਧੰਨਵਾਦ ਉਦੋਂ ਵੀ ਕੀਤਾ, ਅੱਜ ਵੀ ਕਰਦੇ ਹਾਂ, ਕਿਉਂਕਿ ਸਾਡਾ ਜਿਹੜੀ ਸਮੱਸਿਆ ਕੋਈ ਸੋਲੂਸ਼ਨ ਨਹੀਂ ਹੋਇਆ।
ਸੋਲੂਸ਼ਨ ਹੋਇਆ?
ਦੋ ਮੰਤਰੀ ਸੀ, ਡਿਪਟੀ ਸਪੀਕਰ ਸਾਹਿਬ ਤੇ ਖੇਤੀਬਾੜੀ ਮੰਤਰੀ ਉਦੋਂ ਦਾ ਕੁਲਦੀਪ ਧਾਲੀਵਾਲ, ਉਹਨਾਂ ਦੀ ਹਾਜ਼ਰੀ ਸਾਡਾ ਸਮਝੌਤਾ ਹੋਇਆ ਸੀ, ਉਹਨੇ ਮੰਨਿਆ ਸੀ, ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ ਸੀ। ਇਸ ਲਈ ਅਸੀਂ ਆਉਣ ਵਾਲੇ ਸਮੇਂ 'ਚ ਫਿਰ ਉਹ ਸੰਘਰਸ਼ ਨੂੰ ਦੁਬਾਰਾ ਉਹ ਲਾਈਨ ਤੇ ਲਾਵਾਂਗੇ।
ਹੁਣ ਆਮ ਆਦਮੀ ਦੀ ਸਰਕਾਰ ਪੰਜਾਬ ਚ ਆਈ ਹੈ, ਆਮ ਆਦਮੀ ਦੀ ਸਰਕਾਰ ਸੈਂਟਰ 'ਚ ਬਣੂਗੀ, ਹਟੂਗਾ।
ਇਸ ਇਲਾਕੇ ਦੇ ਵਿੱਚ ਤੁਸੀਂ ਕੀ ਬੀਜੇਪੀ ਦਾ ਆਧਾਰ ਬਣਾਓਗੇ? ਕੰਮਾਂ ਦੇ ਆਧਾਰ ਤੇ ਬਣਾਓਗੇ ਨਾ? ਤੁਸੀਂ ਦੱਸੋਗੇ ਨਾ ਬੀਜੇਪੀ ਮੋਦੀ ਨੇ ਕੀ?
ਜੀ ਜੀ ਜੀ, ਦੇਖੋ, ਹਰ ਘਰ ਸ਼ੌਚਾਲਿਆ, ਜਿਹੜੀ ਸਵੱਛਤਾ ਮੁਹਿੰਮ ਹੈ ਉਹ, ਔਰ ਉਸ ਤੋਂ ਇਲਾਵਾ ਕਿਸਾਨਾਂ ਨੂੰ ਹਰ 3 ਮਹੀਨੇ ਬਾਅਦ 2000 ਰੁਪਇਆ ਉਹਨਾਂ ਦੇ ਖਾਤਿਆਂ 'ਚ।
Ayushman card.
Ayushman card ਦੀ ਗੱਲ ਕਰ ਰਹੇ ਹੋ। ਪੰਜਾਬ ਸਰਕਾਰ ਕਹਿ ਰਹੀ ਹੈ ਕਿ 8000 ਕਰੋੜ ਰੁਪਇਆ NHM ਦਾ ਕੇਂਦਰ ਸਰਕਾਰ ਨੇ ਰੋਕਿਆ। ਹਾਲਾਂਕਿ ਇਹ ਸਵਾਲ ਤੁਹਾਨੂੰ ਨਹੀਂ ਬਣਦਾ, ਲੇਕਿਨ ਤੁਸੀਂ ਹੁਣ ਇੱਥੇ ਰਿਪਰੈਜ਼ੈਂਟ ਕਰ ਰਹੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਟੇਟ ਦੇ ਇਸ ਤਰੀਕੇ ਜਦੋਂ ਫੰਡ ਰੋਕੇ ਜਾਂਦੇ ਨੇ ਤਾਂ ਸਟੇਟ ਦੀ ਡਿਵੈਲਪਮੈਂਟ ਜਿਹੜੀ ਰੁਕਦੀ ਹੈ? ਸਰਕਾਰਾਂ ਨੂੰ ਈਗੋ ਸਾਈਡ ਤੇ ਕਰਕੇ ਡਿਵੈਲਪਮੈਂਟ ਨੂੰ ਪਹਿਲਾਂ ਰੱਖਣਾ ਚਾਹੀਦਾ।
ਮੈਡਮ, ਮੈਂ ਇੱਕ ਛੋਟੀ ਜਿਹੀ ਗੱਲ ਇਹਨਾਂ ਤੋਂ, ਝੂਠ ਬੋਲਣ ਨੂੰ ਕੁਛ ਮਰਜ਼ੀ ਬੋਲੀ ਜਾਣ। ਅੱਜ ਤੋਂ ਪਹਿਲਾਂ ਵੀ ਇਹ ਝੂਠ ਬੋਲਦੇ ਰਹੇ, ਅੱਗੇ 2.5 ਸਾਲ ਬੋਲਦੇ ਰਹੇ, ਹੁਣ 2.5 ਸਾਲ ਵੀ ਝੂਠ ਬੋਲ ਕੇ।
ਪਬਲਿਕ ਡੋਮੇਨ ਚ।
ਨਹੀਂ, ਮੈਂ ਇਦਾਂ ਨਹੀਂ ਹੈ, ਹਿਮਾਚਲ 'ਚ ਸਾਡੇ ਨਾਲ ਹਿਮਾਚਲ
ਇਹਨਾਂ ਨੂੰ ਪਤਾ
ਮੈਂ ਰੁਕਿਆ ਹੋਇਆ, ਮੈਨੂੰ ਪਤਾ, ਮੈਂ ਵੀ ਡਾਕਟਰ ਹਾਂ ਇੱਕ। ਜਿਹੜੇ ਹਸਪੀਟਲ ਹੈ ਜਿੱਥੇ 25,000 ਦਾ ਬਿੱਲ, ਉੱਥੇ 50,000 ਰੁਪਏ ਬਿੱਲ ਬਣਾ ਦੇ।
ਸਾਰਿਆਂ ਦੀ ਪ੍ਰੋਬਲਮ ਹੈ ਨਸ਼ਾ। ਅਗਰ ਨਸ਼ਾ ਬੰਦ ਹੋ ਗਿਆ, 50% ਪ੍ਰੋਬਲਮ ਵੈਸੇ ਸੋਲਵ ਹੋ ਜਾਣੀ ਹੈ। ਹਰ ਘਰ 'ਚ ਬੱਚਾ, ਹਰ ਪਿੰਡ 'ਚ ਪੰਜ ਚਾਰ ਬੱਚੇ ਨਸ਼ੇ 'ਚ ਲੱਗੇ ਹੋਏ ਨੇ। ਉਸ ਪਾਸੇ ਕੋਈ ਧਿਆਨ ਨਹੀਂ ਦਿੰਦਾ, ਸਭ ਫਸੇ ਹੋਏ ਨੇ।
ਔਰ ਦੂਸਰਾ, ਕਿਸਾਨਾਂ ਵਾਸਤੇ ਮੈਨੀਫੈਸਟੋ ਦੇ ਵਿੱਚ MSP guarantee ਕਾਨੂੰਨ ਦੀ ਗੱਲ ਕੀਤੀ ਹੈ ਕਾਂਗਰਸ ਨੇ। ਤੁਹਾਨੂੰ ਨਹੀਂ ਲੱਗਦਾ ਕਿ BJP ਦਾ ਆਧਾਰ ਪਿੰਡਾਂ 'ਚ ਹੁਣ ਬਿਲਕੁਲ ਖਤਮ ਹੋ ਜਾਏਗਾ, ਕਿਉਂਕਿ BJP ਨੇ MSP ਦੀ ਗੱਲ ਹੀ ਨਹੀਂ ਕੀਤੀ?
ਕਾਂਗਰਸ ਤਾਂ ਪਹਿਲਾਂ ਵੀ 70 ਸਾਲ ਝੂਠ ਬੋਲਦੀ ਰਹੀ।
ਬਿਲਕੁਲ ਜੀ, ਮੈਂ ਤਾਂ ਇਹ ਗੱਲ ਕਹਿਣੀ ਚਾਹੂੰਗਾ ਜੀ, ਜਿਹੜਾ MSP ਦੀ ਗੱਲ ਹੈ, ਸਾਡੀ ਰੂਲਿੰਗ ਪਾਰਟੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਹੈ। ਇਹ ਇੱਥੇ ਕਾਂਗਰਸ ਨੂੰ ਪਿੱਟਦੀ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਕਿੱਥੇ ਕਿਹੜਾ ਝੰਡਾ ਫੜਨਾ। ਚੰਡੀਗੜ੍ਹ 'ਚ ਚੱਲ ਜਾਓ, ਇਹ ਕਾਂਗਰਸ ਦਾ ਝੰਡਾ ਫੜਦੇ ਆ। ਪੰਜਾਬ 'ਚ ਕਹਿੰਦੇ ਆ ਕਿ ਜੀ ਅਸੀਂ ਤਾਂ ਜੀ ਵਿਰੋਧੀ ਆ ਇੱਕ ਦੂਜੇ ਦੇ। ਰਹੀ ਗੱਲ MSP ਦੀ, ਮੈਂ ਇਹ ਗੱਲ ਇੱਥੇ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ ਕਿ ਇੱਕ ਗੱਲ ਸੱਚੋ ਸੱਚ ਪੰਜਾਬ ਦੇ ਵਾਸੀ ਦੱਸਣ ਕਿ ਕਿਸ ਕਿਸ ਸਰਕਾਰ ਨੇ, ਕਿਸ ਸਰਕਾਰ ਦੇ ਨੁਮਾਇੰਦਿਆਂ ਨੇ 5 ਮਿੰਟ ਵਿੱਚ MSP ਦੇਣ ਦੀ ਗੱਲ ਕਰਕੇ ਸਰਕਾਰ ਬਣਾਈ, ਪੰਜਾਬ ਦੇ ਲੋਕਾਂ ਤੋਂ ਵੋਟਾਂ ਠੱਗੀਆਂ ਇਹਨਾਂ ਨੇ। ਇਹ ਜਵਾਬ ਦੇ MSP ਦੇ। ਜਿਹੋ ਜਿਹੇ ਇਹਨਾਂ ਦੇ ਸਾਥੀ ਹੈ, ਜਿਹੋ ਜਿਹੇ 5 ਮਿੰਟ 'ਚ MSP Aam Aadmi party ਨੇ ਦਿੱਤੀ ਹੈ, ਉਹੋ ਜਿਹੀ ਕਾਂਗਰਸ ਨੇ ਦੇ ਦੇਣੀ ਹੈ।
MSP ਜਿਹੜੀ ਹੈ ਨਾ, ਇਹਨਾਂ ਦੀ ਸਰਕਾਰ ਨੇ ਕਹਿਤਾ ਅੱਜ ਹਰ ਫਸਲ ਤੇ, ਇਹਨਾਂ ਦੇ ਨੁਮਾਇੰਦੇ ਨੇ ਕਹਿੰਦਾ ਹਰ ਫਸਲ ਤੇ 5 ਮਿੰਟ ਦੇਵਾਂਗੇ। ਉਹ ਕਹਿ ਰਿਹਾ ਖਟਾਖਟ ਖਟਾਖਟ ਪੈਸੇ ਆਣਗੇ। ਇਹ ਝੂਠ ਬੋਲ ਕੇ ਆਏ ਆ, ਝੂਠ ਹੀ ਬੋਲਣਗੇ।
ਮੈਨੂੰ ਇੰਨੀ ਗੱਲ ਦੱਸਣ ਵੀ ਕੇਂਦਰ ਸਰਕਾਰ ਦਾ ਆਯੁਸ਼ਮਾਨ ਕਾਰਡ 'ਚ ਕਿੰਨਾ ਹਿੱਸਾ ਹੈ ਤੇ ਰਾਜ ਸਰਕਾਰ ਦਾ ਕਿੰਨਾ ਹਿੱਸਾ ਹੈ? ਜੇਕਰ ਉਹ ਹਿੱਸੇਦਾਰੀ ਨਹੀਂ ਤਾਂ ਪਿਛਲੇ ਸਾਲ ਆਯੁਸ਼ਮਾਨ ਕਾਰਡ ਕਿਉਂ ਬੰਦ ਹੋਏ ਸੀ? ਪਹਿਲੀ ਗੱਲ। ਦੂਜੀ ਗੱਲ ਆਪਾਂ ਕਰਦੇ ਹਾਂ,
ਕੇਂਦਰ ਤੋਂ ਬਿਆਨ ਆਇਆ ਸੀ ਕਿ ਪੰਜਾਬ ਸਰਕਾਰ ਆਪਣਾ ਹਿੱਸਾ ਹੀ ਨਹੀਂ ਦੇ ਰਹੀ ਆਯੁਸ਼ਮਾਨ।
ਇਹੀ ਗੱਲ ਮੈਂ ਤੁਹਾਡੇ ਤੋਂ ਕਹਿਣਾ ਚਾਹੁੰਦਾ ਸੀ। ਜੇਕਰ ਪੰਜਾਬ ਹਿੱਸਾ ਦੇਣਾ ਚਾਹੁੰਦੇ, ਦੇ ਰਹੀ ਹਿੱਸਾ, ਫਿਰ ਇਹ ਸਕੀਮ ਕੱਲੀ ਕੇਂਦਰ ਦੀ ਕਿੱਦਾਂ ਹੋ ਸਕਦੀ ਹੈ?
ਤਾਂ ਹੀ ਬੋਲਿਆ, ਤੁਸੀਂ ਨਹੀਂ
ਇਟ ਮੀਨ ਸਰਕਾਰ ਦਾ ਭਾਗੀਦਾਰ ਵਿੱਚ ਹੈ ਨਾ। ਕੱਲਾ ਕੇਂਦਰ ਕਿੱਦਾਂ ਕਹਿ ਸਕਦਾ ਕਿ ਮੈਂ ਆਯੁਸ਼ਮਾਨ ਕਾਰਡ ਬਣਾਇਆ? MSP ਦੀ ਗੱਲ ਕਰਦੇ ਹਾਂ, ਇੱਥੇ ਸਾਰੇ ਹੀ ਖੜੇ ਐ, ਮੈਨੂੰ ਦੱਸ ਦੇਣ ਵੀ MSP ਦੀ ਗੱਲ ਸਵਾਏ ਸਰਦਾਰ ਭਗਵੰਤ ਸਿੰਘ ਮਾਨ ਤੋਂ ਪਾਰਲੀਮੈਂਟ ਦੇ ਵਿੱਚ ਹੋਰ ਕਿਸ ਲੀਡਰ ਨੇ ਜਾ ਕੇ ਗੱਲ ਕੀਤੀ ਉੱਥੇ ਵੀ ਅਸੀਂ MSP ਦਵਾਂਗੇ?
ਜਿਵੇਂ ਮੈਂ ਗੱਲ ਕਰ ਰਹੀ ਸੀ ਕਿ ਤੁਹਾਨੂੰ ਉਮੀਦ ਕੀ ਹੈ ਆਪਣੇ ਉਮੀਦਵਾਰ ਤੋਂ? ਚਾਰੇ ਉਮੀਦਵਾਰ ਨੇ ਜਾਂ ਪੰਜਵਾਂ ਗੜੀ ਦੀ ਵੀ ਗੱਲ ਕਰ ਲਈਏ, ਤੁਹਾਨੂੰ ਕੀ ਉਮੀਦ ਹੈ?
60 ਸਾਲ 70 ਸਾਲ ਤੋਂ ਕੁਝ ਨਹੀਂ ਮਿਲਿਆ। ਆਮ ਆਦਮੀ ਪਾਰਟੀ ਇੱਕ ਆਮ ਬੰਦੇ ਦੀ ਬਾਂਹ ਫੜ ਰਹੀ ਹੈ ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ ਤੇ ਅਸੀਂ ਜਿੱਤਾਂਗੇ।
ਕੀ ਉਮੀਦ ਹੈ?
ਸਾਨੂੰ ਚਾਹੀਦਾ ਇੱਥੇ ਵਧੀਆ ਸਹੂਲਤ ਚਾਹੀਦੀ ਹੈ, ਡਾਕਟਰ ਚਾਹੀਦੇ ਆ, ਨੌਕਰੀਆਂ ਚਾਹੀਦੀਆਂ ਔਰ ਨਸ਼ੇ ਬੰਦ ਹੋਣੇ ਚਾਹੀਦੇ ਆ।
ਸਾਰੇ ਸਾਥੀ ਖੜੇ ਆ ਜੀ। ਇੱਕ ਗੱਲ ਸਾਡੇ ਆਮ ਆਦਮੀ ਪਾਰਟੀ ਤੋਂ ਜਿਹੜੇ ਆਏ ਆ ਬੁਲਾਰੇ, ਉਹਨਾਂ ਨੇ ਆਖੀ ਹੈ ਕਿ ਅਸੀਂ 13-0 ਨਾਲ ਜਿੱਤਾਂਗੇ ਤੇ ਮੋਦੀ ਦੇ ਮੂੰਹ ਚੋਂ ਗਰਾਂਟਾਂ ਕੱਢ ਕੇ ਲਿਆਵਾਂਗੇ। ਪਹਿਲੀ ਗੱਲ ਤਾਂ ਵਧਾਈ ਬੀਜੇਪੀ ਵਾਲਿਆਂ ਨੂੰ, ਪਹਿਲੀ ਗੱਲ ਤਾਂ ਵਧਾਈ ਬੀਜੇਪੀ ਵਾਲਿਆਂ ਨੂੰ, ਇਹਨਾਂ ਨੇ ਮੰਨ ਲਿਆ ਕਿ ਮੋਦੀ ਸਰਕਾਰ ਬਣ ਰਹੀ ਹੈ ਸੈਂਟਰ 'ਚ। ਦੂਜੀ ਗੱਲ ਮੈਂ ਇਹ ਕਹਿਣੀ ਚਾਹੂੰਗਾ ਕਿ ਦੇਖੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹਦੀ ਸਰਕਾਰ ਬਣ ਰਹੀ ਹੈ ਤਾਂ ਐਮਪੀ ਵੀ ਉਹਦਾ ਹੀ ਬਣਨਾ ਚਾਹੀਦਾ ਇੱਥੇ, ਜੇ ਆਪਾਂ ਕੰਮ ਲੈਣੇ ਆ।
ਜਿਹੜਾ ਭੈਣ ਜੀ ਸਾਡੇ ਇੱਕ 20 ਏਰੀਏ ਦਾ ਮੇਨ ਮੁੱਦਾ ਹੈ, ਮੰਨ ਲਓ ਭਾਵੇਂ ਝਾੜੂ ਵਾਲੇ ਕਹਿਣ ਜਾਂ ਜਿਹੜੇ ਮਰਜ਼ੀ ਪਾਰਟੀ ਦੇ ਬੰਦੇ ਕਹਿਣ, ਸਾਡੇ ਇਸ ਟਾਈਮ ਪਿੰਡਾਂ ਵਿੱਚ ਜਾ ਕੇ ਦੇਖੋ ਪਾਣੀ ਦਾ ਬਹੁਤ ਮਾੜਾ ਹਾਲ ਹੈ। ਤੁਸੀਂ ਹਸਪਤਾਲਾਂ ਵਿੱਚ ਜਾ ਕੇ ਦੇਖੋ। ਜਿਹੜੀ ਇੱਕ ਹੀ ਨਹੀਂ ਗੱਲ ਕੀਤੀ ਉਹਦਾ ਮੈਂ ਜਵਾਬ ਦੇਣਾ ਚਾਹੁੰਦਾ, ਕਹਿੰਦੇ ਵੀ ਚੰਦੂ ਮਾਜਰਾ ਜੀ ਨੇ ਕੁਝ ਨਹੀਂ ਦਿੱਤਾ। ਮੇਰਾ ਪਿੰਡ ਕਮਾਲਿਆ 2.5 ਲੱਖ ਰੁਪਏ ਦਿੱਤਾ ਤਾ, ਉਹ ਤੋਂ ਬਾਅਦ ਟੈਂਕ ਦਿੱਤੇ ਗਏ ਤੇ
ਕਿ ਜਿਹੜਾ ਨਸ਼ਾ ਔਰ ਮਾਈਨਿੰਗ ਆਮ ਆਦਮੀ ਪਾਰਟੀ ਨੂੰ ਪਹਿਲਾਂ ਡਾਇਨ ਲੱਗਦਾ ਤਾਂ ਅੱਜ ਉਹ ਡਾਰਲਿੰਗ ਕਿਉਂ ਲੱਗਣ ਲੱਗ ਪਿਆ? ਇਸ ਗੱਲ ਦਾ ਇਹ ਜਵਾਬ ਦੇਣ। ਨਸ਼ਾ ਔਰ ਮਾਈਨਿੰਗ ਇਸ ਏਰੀਆ ਚੋਂ ਬੰਦ ਹੋਣਾ ਚਾਹੀਦਾ, ਤਾਂ ਹੀ ਸਾਡੇ ਇਲਾਕੇ ਦਾ ਜਿਹੜਾ ਭਵਿੱਖ ਹੈ ਉਹ ਸੁਰੱਖਿਅਤ ਰਹਿ ਸਕਦਾ ਹੈ।
ਮੈਂ ਇਹ ਦੱਸਣਾ ਚਾਹੁੰਦਾ ਕਿ ਸਾਨੂੰ ਮੋਦੀ ਸਰਕਾਰ ਦੀ ਸਰਕਾਰ ਦੇ ਵਿੱਚ ਮੇਰਾ ਛੋਟਾ ਭਰਾ ਖੁਦ, ਜਿਸ ਬੰਦੇ ਨੇ 5 ਸਾਲ ਨੌਕਰੀਆਂ ਜੁਆਇਨ ਲਈ ਪੇਪਰ ਦਿੱਤੇ, ਕਈ ਵਾਰ ਰਹਿ ਜਾਂਦਾ ਸੀ, ਤੁਸੀਂ ਜਾਣਦੇ ਹੋਣੇ ਸ਼ਾਇਦ, ਉਹ ਇਸ ਵਾਰ ਜੋ ਪਿਛਲੀ ਸਰਕਾਰ ਦੇ ਵਿੱਚ EWS ਜਿਹੜਾ ਮੋਦੀ ਨੇ ਸਾਨੂੰ ਜਰਨਲ ਨੂੰ 10% ਆਰਕਸ਼ਣ ਦਿੱਤਾ, ਉਹਦੇ ਵਿੱਚ ਮੇਰੇ ਛੋਟੇ ਭਰਾ ਨੂੰ 5 ਨੌਕਰੀਆਂ ਮਿਲੀਆਂ। ਪਹਿਲਾਂ ਇੱਕ ਲਈ ਆਪਾਂ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ, ਪਹਿਲਾਂ ਅਸੀਂ ਸੋਚਦੇ ਸੀ ਵੀ ਕਿੱਥੇ ਕਿਆ ਮਿਲੂਗਾ, ਪਰ 10% ਦੇ ਵਿੱਚ ਉਹਨੂੰ 5 ਨੌਕਰੀਆਂ ਮਿਲੀਆਂ। ਔਰ ਮੇਰੇ ਪਿਤਾ ਜੀ ਕੈਂਸਰ ਦੀ ਬਿਮਾਰੀ ਸੀ, ਜਿੱਦਾਂ ਪਹਿਲਾਂ ਭਾਜੀ ਕਹਿ ਕੇ ਵੀ ਸਰਕਾਰੀ ਹਸਪੀਟਲ 'ਚ ਕਾਹਦੇ ਨਹੀਂ ਜਾਂਦੇ, ਗੜ੍ਹਸ਼ੰਕਰ ਦੱਸੋ ਕੈਂਸਰ ਦਾ ਇਲਾਜ ਹੋ ਜੂ? PGI ਦੇ ਵਿੱਚ ਸਾਡੇ ਪਿਤਾ ਜੀ ਦਾ ਫ੍ਰੀ ਇਲਾਜ ਹੋਇਆ 5 ਲੱਖ ਦੇ ਬੀਮੇ ਦੇ ਕਾਰਡ ਨਾਲ। ਅਸੀਂ ਮੋਦੀ ਨੂੰ ਹੀ ਵੋਟਾਂ ਪਾਵਾਂਗੇ।
ਤਮਾਮ ਅਸੀਂ ਮੈਡਮ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਇਲਾਕੇ 'ਚ ਮੈਂ ਸਮਝਦਾ ਕਿ ਪਹਿਲੀ ਵਾਰ ਇਹ ਸੱਥ ਦਾ ਜਿਹੜਾ ਪ੍ਰੋਗਰਾਮ ਬਣਿਆ, ਜਦ ਤੋਂ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਇਹ ਬਣਿਆ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਲਾਕੇ ਦੇ ਲੋਕ ਡੇਲੀ ਪੋਸਟ ਵਾਲਿਆਂ ਦਾ ਕਿ ਤੁਸੀਂ ਸਾਡੇ ਇਲਾਕੇ ਦੀ ਜਿਹੜੀ ਮੰਗ ਹੈ ਉਹ ਪੂਰੇ ਦੇਸ਼ 'ਚ ਤਮਾਮ ਆਪਣੇ ਚੈਨਲ ਤੇ ਚਲਾ ਕੇ ਸਾਰੇ ਲੋਕਾਂ ਨੂੰ ਦੱਸ ਰਹੇ ਹੈ। ਅਸੀਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸਰਕਾਰਾਂ ਦਾ ਢੰਡੋਰਾ ਪਿੱਟਣ ਵਾਲੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਇਲਾਕੇ ਦੀ ਗੱਲ ਕਰੀਏ, ਵੋਟ ਪਾਉਣ ਤੱਕ ਸੀਮਿਤ ਰਹੀਏ, ਵੋਟ ਪਾਉਣ ਤੋਂ ਬਾਅਦ ਆਪਾਂ ਇਲਾਕੇ ਦੇ ਤੇ ਦੇਸ਼ ਦੇ ਨਾਗਰਿਕ ਬਣੀਏ, ਨਾਗਰਿਕ ਬਣ ਕੇ ਆਪਣੀਆਂ ਜਿਹੜੀਆਂ ਮੰਗਾਂ ਉਹਨਾਂ ਵਾਰੀਏ। ਜੇ ਮਹਾਰਾਜ ਭੂਰੀ ਵਾਲਿਆਂ ਨੇ ਕਿਰਪਾ ਕੀਤੀ ਸਾਡੇ ਇਲਾਕੇ ਤੇ, ਅੱਜ ਬੱਚੀਆਂ ਜਿਹੜੀਆਂ ਸਾਡੀਆਂ ਉਹਨਾਂ ਦੀ ਦੇਣ, ਉਹਨਾਂ ਦੇ ਸਦਕਾ ਕਾਲਜ ਜਿਹੜਾ ਸਾਡਾ ਬਣਿਆ, BA BEd ਵੀ ਹੈ, ਅੱਜ ਉਹਨਾਂ ਦੀ ਦੇਣ। ਜੇ ਉਹ ਇਸ ਇਲਾਕੇ 'ਚ ਕਾਲਜ ਨਾ ਖੋਲ੍ਹਦੇ ਤਾਂ ਮੈਂ ਸਮਝਦਾ ਕਿ ਸਾਡੀਆਂ ਬੱਚੀਆਂ ਨੂੰ ਪੜ੍ਹਨਾ ਬੜਾ ਮੁਸ਼ਕਲ ਹੋ ਜਾਣਾ ਸੀਗਾ।
ਮੈਂ ਆਪ ਉੱਥੋਂ +2 ਕੀਤੀ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ।
ਮੈਡਮ ਜੀ, ਗੱਲ ਤਾਂ ਇਹ ਵੀ ਸਾਡਾ ਇੱਕ ਬੀਤ ਏਰੀਆ ਜਿਹੜਾ, ਜਿੱਦਾਂ ਭਾਈ ਸਾਹਿਬ ਨੇ ਕਿਹਾ ਬਿਲਕੁਲ ਸਹੀ ਗੱਲ ਹੈ ਕਿ ਉਹਦੇ ਵਿੱਚ ਸਾਡਾ ਏਰੀਆ ਦੇ ਵਿੱਚ ਕੋਈ ਫਸਲ ਵਾਲਾ ਤਾਂ ਜ਼ਿਆਦਾ ਕੰਮ ਹੈ ਨਹੀਂ। ਇੱਥੇ ਇੱਕੋ ਕੰਮ ਹੁੰਦਾ ਸੀ ਵੀ ਬੱਚੇ ਸਾਡੇ ਜਿਹੜੇ ਆ ਫੌਜ ਦੇ ਵਿੱਚ ਭਰਤੀ ਹੁੰਦੇ ਸੀ।
ਇਹ ਮੋਦੀ ਸਾਹਿਬ ਨੇ ਇੱਕ ਕਾਨੂੰਨ ਲਿਆਂਦਾ, ਉਹ 4 ਸਾਲ ਦੀ ਕਰਤੀ, ਸਾਡਾ ਅਗਨੀਵੀਰ ਕਰਤੀ। ਸਾਡਾ ਬੱਚਾ ਜਿਹੜਾ ਅੱਜ ਗਿਆ, ਉਹ 4 ਸਾਲ ਬਾਅਦ ਵਾਪਸ ਆ ਜਾਊਗਾ, ਉਹ ਬਾਅਦ ਚ ਕੀ ਕਰੂਗਾ? ਕਿਉਂਕਿ ਉਹਦਾ ਤਾਂ ਭਵਿੱਖ ਖਤਮ ਹੋ ਗਿਆ। ਪਰ ਇਹਨਾਂ ਨੇ ਸਾਡੇ ਲੋਕਾਂ, ਸਾਡੇ ਬੱਚਿਆਂ ਤੇ ਡਾਕਾ ਮਾਰਿਆ, ਸਾਡੇ ਘਰਾਂ ਦੇ ਜਿਹੜੇ ਚੁੱਲ੍ਹੇ ਉਹ ਬੰਦ ਕਰਤੇ।
ਬੀਤ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ, ਵੱਖ-ਵੱਖ ਪਾਰਟੀਆਂ ਦੇ ਲੋਕ ਖੜੇ ਆ ਇੱਥੇ, ਵਰਕਰ ਖੜੇ ਆ। ਬੀਤ ਦੇ ਲੋਕਾਂ ਨੂੰ ਕਿਸੇ ਵੀ ਸਰਕਾਰ ਨੇ, ਜਿੰਨੀਆਂ ਅੱਜ ਤੱਕ 70 ਸਾਲ ਰਹੀਆਂ, ਕਿਸੇ ਨੇ ਵੀ ਪਰੋਸ ਕੇ ਕੁਝ ਨਹੀਂ ਦਿੱਤਾ।
ਕਿਹੜਾ ਕਹਿੰਦਾ ਜੀ? ਦੱਸੋ ਕਿਹੜਾ ਕਹਿੰਦਾ?
ਇੱਕ ਮਿੰਟ। ਬੀਤ ਦੇ ਲੋਕਾਂ ਨੂੰ ਪਰੋਸ ਕੇ ਕੁਝ ਨਹੀਂ ਦਿੱਤਾ, ਲੋਕਾਂ ਨੇ ਲੜ ਕੇ ਪ੍ਰਾਪਤ ਕੀਤਾ। ਜੇ ਬੀਤ 'ਚ ਪੀਣ ਵਾਲਾ ਪਾਣੀ ਅੱਜ 70 ਸਾਲ ਤੋਂ ਬਾਅਦ ਵੀ ਹਜੇ ਵੀ ਪੀਣ ਵਾਲੀ, ਵੱਖ-ਵੱਖ ਪਿੰਡਾਂ 'ਚ ਬੀਤ ਦੇ ਅੱਜ ਵੀ 10 ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਉਂ ਦੀ ਤਿਉਂ ਖੜੀ ਹੈ। ਆ ਸਭ ਤੋਂ ਵੱਡਾ ਮੁੱਦਾ ਜਿਹੜਾ ਆ, ਸਾਡੇ ਲੋਕਾਂ ਨੂੰ ਮਨਰੇਗਾ ਸਕੀਮ ਦੇ ਅਧੀਨ ਥੋੜਾ ਬਹੁਤੇ ਰਾਹਤ ਮਿਲਦੀ ਸੀਗੀ। ਆ ਪਿਛਲੀ ਸਰਕਾਰ ਨੇ, ਜਿਹੜੀ ਯੂਪੀਏ ਦੀ ਸਰਕਾਰ ਮਨਰੇਗਾ ਦਾ ਐਕਟ ਲੈ ਕੇ ਆਈ ਸੀਗੀ, ਪਿਛਲੀ ਸਰਕਾਰ ਨੇ ਉਹ ਤੋਂ ਪਹਿਲਾਂ 1,20,000 ਕਰੋੜ ਦਾ ਬਜਟ ਸੀਗਾ ਉਹਦਾ। ਪਹਿਲੇ ਸਾਲ 30 ਲੱਖ ਰੁਪਈਆ ਘੱਟ ਕੀਤਾ, ਐਤਕੀ ਫੇਰ 30 ਲੱਖ ਘੱਟ ਕਰਕੇ 60 ਲੱਖ ਦਾ ਉਹ ਬਜਟ ਕਰ ਦਿੱਤਾ। ਮਨਰੇਗਾ ਇੱਕ ਕਿਸਮ ਦੀ ਖਤਮ ਕਰਨ ਵੱਲ ਜਾ ਰਹੇ ਹੈ।
ਸਾਡਾ ਮਾਲਵਿੰਦਰ ਕੰਗ ਜੀ ਜੋ ਕਿ ਸਾਡੇ ਹਲਕੇ ਦੀ ਆਵਾਜ਼ ਚੱਕੂਗਾ, ਉਹ ਡਟ ਕੇ ਚੱਕੂਗਾ। ਔਰ ਬੀਜੇਪੀ ਵਾਲਿਆਂ ਦਾ ਤਾਂ ਪੱਲਾ ਹੀ ਕੱਖ ਨਹੀਂ ਹੁਣ ਰਿਹਾ ਭਾਜੀ। ਇਹ ਤਾਂ ਐਵੇਂ ਹੁਣ ਕਈਆਂ ਨੇ, ਬਿੱਲੇ ਭਾਜੀ ਨੇ ਕਿਹਾ ਸੀਗਾ ਵੀ 2 ਲੱਖ ਰੁਪਇਆ ਸਾਨੂੰ ਦੇ ਕੇ ਗਿਆ ਪ੍ਰੇਮ ਸਿੰਘ ਚੰਦੂ ਮਾਜਰਾ। ਫਿਰ ਭਾਜੀ ਤੁਸੀਂ ਵੋਟ ਐਤਕੀ ਕਿਹਨੂੰ ਪਾ ਰਹੇ, ਕਿਹਨੂੰ ਸਪੋਰਟ ਕਰ ਰਹੇ ਆ, ਇਹ ਵੀ ਦੱਸ ਦਿਓ ਸਾਨੂੰ।
ਵੋਟ ਨਹੀਂ ਪੁੱਛਣੀ।
ਕਰ ਕਿਹਨੂੰ ਰਹੇ ਆ?
ਸਾਡੇ ਬੀਚ ਦੇ ਵਿੱਚ ਨੌਜਵਾਨ ਮੁੰਡੇ ਕਮ ਸੇ ਕਮ ਵੀ ਰੋਜ਼ ਦੇ ਇੱਕ ਮਰਦੇ ਪਏ ਆ। ਅੱਜ ਸਾਡੇ ਬੀਚ ਦੇ ਵਿੱਚ ਨਸ਼ਾਖੋਰੀ ਜਿਹੜੀ ਉਹ ਬੰਦ ਨਹੀਂ ਹੋ ਰਹੀ।
ਇਹਨਾਂ ਨੇ ਨਸ਼ੇ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਇਹ ਦੱਸਣ ਵੀ ਨਸ਼ਾ ਲੈ ਕੇ ਕੌਣ ਆਇਆ। ਦੂਜੀ ਬੇਨਤੀ ਸੁਣਿਓ, ਦੂਜੀ ਬੇਨਤੀ ਸੁਣਿਓ। ਇਹ ਕਹਿੰਦੇ ਵੀ ਨਸ਼ਾ ਖਤਮ ਨਹੀਂ ਹੋ ਰਿਹਾ। ਦੇਖੋ, ਮੈਂ ਤੁਹਾਨੂੰ ਆਪਣੇ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਪਿੰਡ ਦੀ ਗੱਲ ਕਰਦਾ। ਮੇਰੇ ਪਿੰਡ ਦੇ ਵਿੱਚ 7 ਮੁੰਡੇ ਨਸ਼ਾ ਕਰਦੇ ਸੀਗੇ ਚਿੱਟਾ, ਸੱਤਾਂ ਦੇ ਵਿੱਚੋਂ 6 ਨੂੰ ਅਸੀਂ ਰਿਕਵਰ ਕੀਤਾ ਹੈ। ਔਰ ਮਾਨਯੋਗ ਡਿਪਟੀ ਸਪੀਕਰ ਸਾਹਿਬ ਦੀ ਸਹਾਇਤਾ ਨਾਲ, ਸੁਣੋ, ਮਾਨਯੋਗ ਡਿਪਟੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਪੈਸੇ ਦਿੱਤੇ ਉਹਨਾਂ ਦੇ ਖਰਚੇ ਦੇ ਕਿ ਤੁਹਾਡਾ ਨਸ਼ਾ ਮੈਂ ਛਡਾਊਂਗਾ, ਨੌਕਰੀਆਂ ਤੁਹਾਨੂੰ ਮੈਂ ਲਵਾਉਂਗਾ।
ਪਹਿਲੇ ਤਾਂ ਆਪ ਜੀ ਦੇ ਇੱਥੇ ਆਉਣ ਤੇ ਤੁਸੀਂ ਬੀਤ ਇਲਾਕੇ ਦੇ ਜੰਮਪਲ ਹੋ, ਪਡੋਰੀ ਤੁਹਾਡਾ ਪਿੰਡ ਹੈ, ਤੁਹਾਡਾ ਧੰਨਵਾਦ ਔਰ ਡੇਲੀ ਪੋਸਟ ਦਾ ਧੰਨਵਾਦ। ਉਸ ਤੋਂ ਬਾਅਦ ਜਿਹੜੀ ਗੱਲ ਹੈ, ਚਾਹੇ ਕੋਈ ਵੀ ਪਾਰਟੀ ਹੈ, ਇੱਥੇ ਜਿਹੜਾ ਹੈ ਮਹਾਰਾਜ ਭੂਰੀ ਵਾਲੇ ਨੇ ਕਾਲਜ ਬਣਾਇਆ, ਉਹ ਤੋਂ ਬਾਅਦ ਹੀ ਬੱਚੀਆਂ ਪੜ੍ਹੀਆਂ, ਉਹਦੇ ਨਾਲ ਹੀ ਡਿਵੈਲਪਮੈਂਟ ਹੋਈ। ਜਦੋਂ ਲੜਕੀ ਪੜ੍ਹਦੀ ਤਾਂ ਦੂਜੇ ਘਰ ਵਿਆਹ ਨੇ ਤਾਂ ਉਹ ਬੱਚਿਆਂ ਦਾ ਵੀ ਧਿਆਨ ਰੱਖ ਸਕਦੇ ਕਿ ਪੜ੍ਹਦੇ ਕਿ ਨਹੀਂ। ਉਸ ਤੋਂ ਬਾਅਦ ਪੀਜੀਆਈ ਨੂੰ ਜਿਹੜਾ ਲੰਗਰ ਜਾਂਦਾ, ਉਸ ਤੋਂ ਬਾਅਦ ਮਹਾਰਾਜ ਜੀ ਜਿੱਥੇ ਵੀ ਕੋਈ ਸਮਾਗਮ ਹੁੰਦਾ ਉੱਥੇ ਕੈਂਸਰ ਦੇ ਜਿਹੜੇ ਟੈਸਟ ਫ੍ਰੀ ਹੁੰਦੇ, ਅੱਖਾਂ ਦੇ ਟੈਸਟ ਫ੍ਰੀ ਹੁੰਦੇ। ਆਪਾਂ ਤਾਂ ਇਹ ਆਸ ਕਰਦੇ ਹਾਂ ਭਾਈਚਾਰਾ ਕਾਇਮ ਰੱਖੋ ਔਰ ਜਿਹੜੀ ਪਾਰਟੀ ਇੱਥੇ ਪੰਜਾਬ 'ਚ ਹੈ ਉਹਦੀ ਸਪੋਰਟ ਕਰੋ ਔਰ ਜਿਹੜੀ ਸੈਂਟਰ 'ਚ ਆ ਰਹੀ ਹੈ, ਜਿਹੜੀ ਗੱਠਜੋੜ ਹੈ, ਕਿਉਂਕਿ ਮੋਦੀ ਸਰਕਾਰ ਨੇ ਬਹੁਤ ਕੁਝ ਗਲਤ ਕੀਤਾ ਹੈ।
ਮੈਂ ਸਿਰਫ ਇੱਕ ਗੱਲ ਕਰਨੀ ਚਾਹੁੰਦਾ, ਮੈਂ ਉਮਰ ਦੇ ਉਸ ਪੜਾਅ ਦੇ ਵਿੱਚ ਹੈ ਕਿ ਮੈਨੂੰ ਨਾ ਤਾਂ ਲਾਲਚ ਹੈ ਕੋਈ ਤੇ ਨਾ ਕੋਈ ਡਰ ਹੈ। ਮੈਂ ਮੌਜੂਦਾ ਸਰਕਾਰ, ਚਾਹੇ ਉਹ ਬੀਜੇਪੀ ਦੀ ਹੈ ਚਾਹੇ ਉਹ ਆਮ ਆਦਮੀ ਪਾਰਟੀ ਦੀ ਹੈ, ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿ ਸਾਡੇ ਬੱਚਿਆਂ ਨੂੰ ਬਚਾ ਲਓ, ਇਹ ਰਾਜਨੀਤੀ ਨਾ ਕਰੋ। ਇਹਨਾਂ ਨੇ ਐਮਐਸਪੀ ਦਾ ਮੁੱਦਾ, ਬਾਕੀ ਸਾਰੇ ਮੁੱਦੇ ਸਮਾਜ ਦੇ ਵਿੱਚ ਤਾਂ ਉਛਾਲੇ ਆ ਤਾਂ ਕਿ ਨਸ਼ਿਆਂ ਦੇ ਮੁੱਦੇ ਨੂੰ ਰੋਕਿਆ ਨਾ ਜਾ ਸਕੇ। ਨਸ਼ੇ ਬੇਸ਼ੱਕ ਉੱਦਾਂ ਹੀ ਚੱਲੀ ਜਾਣ, ਇਹ ਨਸ਼ੇ ਨੂੰ ਛੁਡਾਉਣ ਦੀ ਗੱਲ ਕਰਦੇ, ਨਸ਼ੇ ਨੂੰ ਬੰਦ ਦੀ ਕਰਨ ਦੀ ਗੱਲ ਨਹੀਂ ਕਰਦੇ। ਤੁਸੀਂ ਇੱਕ ਚੀਜ਼, ਜਿਹੜੀ ਚੀਜ਼, ਜੇ ਚੀਜ਼ ਕੋਈ ਚੀਜ਼ ਮਿਲਦੀ ਨਹੀਂ, ਕੋਈ ਬਾਜ਼ਾਰ 'ਚ ਵਿਕਦੀ ਨਹੀਂ, ਤੁਸੀਂ ਦੱਸੋ ਵੀ ਉਹ ਲਊਗਾ ਕੋਈ ਕਿਸ ਤਰ੍ਹਾਂ? ਇਹਨਾਂ ਲੋਕਾਂ ਨੇ ਇਹ ਇੱਕ ਬਿਜ਼ਨਸ ਬਣਾਇਆ ਹੋਇਆ ਕਿ ਇਧਰੋਂ ਅਸੀਂ ਬੱਚੇ ਮਰਵਾਈ ਜਾਈਏ, ਇਧਰੋਂ ਉਹਨਾਂ ਦੀ ਅਰਥੀ ਨੂੰ ਕੰਧਾ ਦੇਈ ਜਾਈਏ। ਸਭ ਤੋਂ ਪਹਿਲਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਜੀ ਨੇ ਕੀ ਕੀਤਾ ਸੀਗਾ ਕਿ ਮੈਂ 3 ਮਹੀਨੇ 'ਚ ਨਸ਼ਾ ਛੁਡਾ ਦੂੰਗਾ। 2.5 ਸਾਲ ਹੋ ਗਏ ਮੈਡਮ, ਪਹਿਲਾਂ ਨਾਲੋਂ ਵੱਧ ਵਿਕ ਰਿਹਾ। ਇਹ ਸਕੂਲ ਵੀ ਬਣ ਜਾਣੇ, ਇਹ ਕਾਲਜ ਵੀ ਬਣ ਜਾਣੇ, ਹਸਪਤਾਲ ਵੀ ਬਣ ਜਾਣੇ, ਸੜਕਾਂ ਵੀ ਬਣ ਜਾਣੀਆਂ, ਇਹ ਗਲੀਆਂ ਨਾਲੀਆਂ, ਇਹ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ ਕਦੇ ਨਹੀਂ ਰੁਕਦਾ। ਲੇਕਿਨ ਜਿਹੜੀ ਅਸਲੀ ਲੋੜ ਹੈ ਪੰਜਾਬ ਨੂੰ ਬਚਾਉਣ ਦੀ, ਅਗਨੀਵੀਰ ਤਾਂ ਹੀ ਬਣੂਗਾ ਜੇ ਕੋਈ ਪੰਜਾਬ ਦਾ ਨਸ਼ਾ ਛੱਡ ਕੇ ਉਸ ਕਾਬਲ ਬਣੂਗਾ।
ਜੇ ਪੰਜਾਬ ਦੇ ਨੌਜਵਾਨ ਹੀ ਨਹੀਂ ਰਹੇ ਤਾਂ ਫਿਰ ਜਿਹੜੀ ਤਰੱਕੀ ਆ ਉਹ ਕਿਸੇ ਕੰਮ ਦੀ ਨਹੀਂ।
ਦੇਖੋ ਜੀ, ਸਾਨੂੰ ਕਿਸੇ ਤੋਂ ਆਸ ਨਹੀਂ ਕੋਈ, ਸਾਨੂੰ ਤਾਂ ਇਹਨਾਂ ਲੋਕਾਂ ਤੋਂ ਆਸ ਹੈ। ਜੇ ਲੋਕ ਸੰਗਠਿਤ ਹੋਣਗੇ, ਲੋਕ ਸਮਝਣਗੇ, ਇਹ ਲੋਕ ਹੀ ਇਲਾਕੇ, ਚਾਹੇ ਨਸ਼ੇ ਦੀ ਸਮੱਸਿਆ, ਚਾਹੇ ਇਲਾਕੇ ਦੀ ਕੋਈ ਸਮੱਸਿਆ, ਹਸਪਤਾਲ ਦੀ ਸਮੱਸਿਆ, ਐਜੂਕੇਸ਼ਨ ਦੀ ਸਮੱਸਿਆ, ਇਹ ਲੋਕ ਇਕੱਠੇ ਹੋਣ, ਲੋਕ ਆਪਣੇ ਪਾਰਟੀਆਂ ਤੋਂ ਉੱਪਰ ਇਕੱਠੇ ਹੋਣ, ਆਪਣੀ ਆਵਾਜ਼ ਬੁਲੰਦ ਕਰਨ, ਆਪਣੀ ਆਵਾਜ਼ ਬਣ, ਇਲਾਕੇ ਦੇ ਲੋਕ ਇਲਾਕੇ ਦੀ ਆਵਾਜ਼ ਬਣਨ। ਸਾਨੂੰ ਕਿਸੇ ਤੋਂ ਆਸ ਨਹੀਂ, ਕਿਸੇ ਸਰਕਾਰ ਤੋਂ ਆਸ ਨਹੀਂ। ਸਰਕਾਰਾਂ ਦਾ ਕਰੈਕਟਰ ਇੱਕੋ ਜਿਹਾ ਹੁੰਦਾ ਜੀ।
ਬਹੁਤ ਸ਼ੁਕਰੀਆ ਸਾਰਿਆਂ ਦਾ ਗੱਲਬਾਤ ਕਰਨ ਦੇ ਲਈ। ਸੋ ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਹੈ ਕਿ "King makers are always more powerful than a king." ਲੋਕ ਵੱਡੇ ਹੁੰਦੇ ਨੇ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੇ ਤੈਅ ਕਰਨਾ ਕਿ ਉਹਨਾਂ ਦਾ ਰਾਜਾ ਕੌਣ ਬਣੇਗਾ। 2024 ਦਾ ਵਿਨਰ ਕੌਣ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਚੁੰਗੀਆਂ, ਯਾਨੀ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਪਹੁੰਚੇ ਸੀ। ਇੱਥੋਂ ਦੇ ਲੋਕਾਂ ਨੇ ਆਪੋ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ। ਹਾਲਾਂਕਿ ਪਾਰਟੀ ਦੇ ਵਲੰਟੀਅਰ ਵੀ ਸੀ, ਆਮ ਲੋਕ ਵੀ ਸੀ। ਸੋ ਹੁਣ ਇਹਨਾਂ ਨੂੰ ਆਪਣੇ ਉਮੀਦਵਾਰਾਂ ਤੋਂ ਬਹੁਤ ਉਮੀਦਾਂ ਨੇ। ਇਹਨਾਂ ਦੀ ਉਮੀਦਾਂ ਤੇ ਉਮੀਦਵਾਰ ਕਿੰਨਾ ਕੁ ਖਰਾ ਉਤਰਦੇ ਨੇ, 4 ਜੂਨ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਆਉਣ ਵਾਲਾ ਸਮਾਂ ਦੱਸ ਸਕਦਾ ਹੈ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Garhshankar.